ਉਹਦੇ ਨਾਲੋਂ ਪਹਿਲਾਂ ਇੱਕ ਬਾਬਿਆਂ ਨੇ ਕੀ ਕੀਤਾ, ਜਾਂ ਜਿਹੜਾ ਇੱਕ ਪਿੱਛੇ ਇੱਕ ਹੋਰ ਗੈਂਗ ਸਾਡੇ ਬੈਠਾ, ਯਾਨੀ ਕਿ ਸਾਡੀ ਮਾਨਸਿਕਤਾ ਜਿਹੜੀ ਉਹ ਕਮਜ਼ੋਰ ਕਰ ਦਿੱਤੀ ਹੈ ਜੀ ਬਾਬਿਆਂ ਨੇ।
ਹੂੰ।
ਬਾਬਿਆਂ ਨੇ ਕੀ ਕੀਤਾ ਵੀ ਜੇ ਤੁਹਾਡਾ ਬੱਚਾ ਬਾਹਰ ਚੱਲਿਆ ਤਾਂ ਤੁਸੀਂ ਕਿਸੇ ਕੋਲ ਗੱਲ ਨਹੀਂ ਕਰਨੀ, ਤੇ ਅਸੀਂ ਇੱਕ ਦੂਜੇ ਦੇ ਨਾਲ ਗੱਲ ਨਹੀਂ ਕਰਦੇ।
ਹੂੰ।
ਹੁਣ ਤਾਈ ਨੇ ਭਤੀਜੇ ਨਾਲ ਗੱਲ ਨਹੀਂ ਕੀਤੀ, ਇਹਨਾਂ ਦੀ ਗੱਲ ਕਰ ਰਹੇ ਆ ਜਿਹੜੀ ਭੈਣ ਲਾਈਨ ਤੇ ਆ।
ਜੀ ਜੀ ਜੀ। ਜੀ।
ਤਾਈ ਨੇ ਭਤੀਜੇ ਦੇ ਨਾਲ ਗੱਲ ਨਹੀਂ ਕੀਤੀ ਤੇ ਭਤੀਜੇ ਨੇ ਤਾਈ ਦੇ ਨਾਲ ਗੱਲ ਨਹੀਂ ਕੀਤੀ, ਤੇ ਫਸ ਦੋਵੇਂ ਗਏ ਤੇ ਫਸ ਇੱਕੇ ਜੱਟ ਦੇ ਰਹਿ ਗਏ।
ਸਾਡੇ ਨਾਲ ਧੋਖਾ ਜੀ, ਪਹਿਲਾਂ ਦੁਬਈ ਲਿਆਂਦਾ ਗਿਆ ਸੀ ਸਾਨੂੰ 1 ਮਹੀਨੇ 3 ਮਹੀਨੇ ਵਾਸਤੇ। 1 ਮਹੀਨਾ ਅਸੀਂ ਦੁਬਈ ਰਹੇ ਹਾਂ, ਸਾਨੂੰ ਓਮਾਨ ਵਿੱਚ ਫਸਾਇਆ ਗਿਆ। ਇਕੱਲੇ ਅਰਬੀਆਂ ਦੇ ਵਿੱਚ ਸਾਨੂੰ ਫਸਾਇਆ ਗਿਆ ਜੀ।
ਠੀਕ ਹੈ ਜੀ। ਹੂੰ।
ਹਾਂਜੀ, ਇੱਥੇ ਕੁੱਟਮਾਰ ਵੀ ਹੁੰਦੀ ਆ, ਗਲਤ ਕੰਮ ਵੀ ਹੁੰਦੇ ਆ ਜੀ। ਬਹੁਤ ਬਸ ਪੁੱਛੋ ਹੀ ਨਾ ਜੀ ਤੁਸੀਂ, ਬਹੁਤ ਜ਼ਿਆਦਾ ਇੱਥੇ ਮਤਲਬ ਬਹੁਤ ਸੀਰੀਅਸ ਹੋ ਰਿਹਾ ਕੁੜੀਆਂ ਦੇ ਨਾਲ। ਸਭ ਕੁੜੀਆਂ, ਬਹੁਤ ਇੰਡੀਅਨ ਕੁੜੀਆਂ ਫਸੀਆਂ ਹੋਈਆਂ ਨੇ ਮੇਰੇ ਨਾਲ ਗਰੁੱਪ 'ਚ, ਬਹੁਤ ਜ਼ਿਆਦਾ ਕੁੜੀਆਂ ਨੇ।
ਤੁਸੀਂ ਕਿੰਨੀਆਂ ਕੁ ਲੜਕੀਆਂ ਨੇ ਲਗਭਗ?
ਜਿਹੜੇ ਏਜੰਟਾਂ ਨੇ ਫਸਾਈਆਂ। ਅਸੀਂ ਲੜਕੀਆਂ ਬਹੁਤ ਆ ਜੀ, ਓਮਾਨ ਦੇ ਵਿੱਚ ਆ ਜੀ ਅਸੀਂ। ਪਹਿਲਾਂ ਸਾਨੂੰ ਦੁਬਈ ਲਿਆਂਦਾ ਗਿਆ ਸੀ, ਫਿਰ ਸਾਨੂੰ ਓਮਾਨ ਫਸਾਇਆ ਗਿਆ ਜੀ ਲਿਆ ਕੇ ਇਕੱਲੇ ਅਰਬੀਆਂ ਦੇ ਵਿੱਚ।
ਹੂੰ।
ਉਹ ਆਪਦੀ ਮਰਜ਼ੀ ਨਾਲ ਹੀ ਸਾਡੇ ਨਾਲ ਆਪਦੀ ਜੋ ਹਰਕਤ ਸਾਡੀ ਆਪਦੀ ਮਰਜ਼ੀ ਨਾਲ ਕਰਦੇ ਆ ਜੀ ਉਹ ਸਾਡੇ ਨਾਲ।
ਇਹਨਾਂ ਨੇ ਮੈਨੂੰ ਫੋਟੋਆਂ ਪਾਈਆਂ ਨੇ, ਸਿਰਫ ਇਹ ਡਰਦੀਆਂ ਨੇ ਕੁੜੀਆਂ ਇਸ ਗੱਲ ਕਰਕੇ ਕਿ ਜੇ ਅਸੀਂ ਸਾਹਮਣੇ ਆ ਗਈਆਂ ਤਾਂ ਹਾਏ ਸਾਡੀ ਬਦਨਾਮੀ ਹੋ ਜੂ। ਇਹ ਬਿਲਕੁਲ ਗੱਲ ਸਹੀ ਆ। ਅਸੀਂ ਵੀ 2008 ਤੋਂ ਜਦੋਂ ਕੰਮ ਕੀਤਾ, ਅਸੀਂ ਅੱਜ ਤੱਕ ਨਾ ਕੁੜੀਆਂ ਦਾ ਨਾਂ ਕੁਛ ਨਹੀਂ ਨਸ਼ਰ ਕੀਤਾ, ਅਸੀਂ ਪੂਰੀ ਤਰ੍ਹਾਂ ਗੁਪਤ ਤੌਰ ਤੇ ਕੀਤਾ। ਪਰ ਮੈਂ ਅੱਜ ਪਹਿਲੀ ਵਾਰ ਮੀਡੀਆ ਦੇ ਵਿੱਚ ਤਾਂ ਆਇਆ ਹਾਂ ਕਿ ਤੁਸੀਂ ਇਸ ਕੰਮ ਨੂੰ ਹੱਥ ਪਾ ਸਕਦੇ ਹੋ। ਮੈਂ ਬਹੁਤ ਬਹੁਤ ਤਕੜੀਆਂ ਅਖਬਾਰਾਂ ਦੇ ਨਾਲ, ਇਹ ਚੰਗੇ ਚੰਗੇ ਪੱਤਰਕਾਰਾਂ ਦੇ ਨਾਲ, ਟੀਵੀ ਚੈਨਲਾਂ ਦੇ ਨਾਲ 2008 ਤੋਂ ਅੱਜ 24 ਹੋ ਗਈ ਹੈ, ਗਿਣ ਲਓ ਕਿੰਨੇ ਸਾਲ ਹੋ ਗਏ ਮੈਨੂੰ ਕਨੈਕਟ ਕਰਦੇ ਨੂੰ, ਪਰ ਕਿਸੇ ਨੇ ਅੱਜ ਤੱਕ ਮੇਰੀ ਇਹ ਗੱਲ ਨਹੀਂ ਸੁਣੀ ਜਿਹੜੀ ਮੈਂ ਅੱਜ ਤੁਹਾਨੂੰ ਦੱਸ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਵਿੱਚ ਜਿਵੇਂ ਸਭ ਨੂੰ ਪਤਾ ਵੀ ਇਮੀਗ੍ਰੇਸ਼ਨ ਦਾ ਜਿਹੜਾ ਸਮੱਸਿਆ ਚੱਲ ਰਹੀ ਹੈ ਕਿ ਵੱਡੀ ਪੱਧਰ ਤੇ ਜਿਹੜੇ ਲੋਕ ਬਾਹਰ ਜਾ ਰਹੇ ਨੇ, ਦੋ ਤਰੀਕੇ ਦੀ ਮਾਈਗ੍ਰੇਸ਼ਨ ਹੋ ਰਹੀ ਹੈ। ਇੱਕ ਤਾਂ ਜਾਇਜ਼ ਤਰੀਕੇ ਨਾਲ ਹੋ ਰਹੀ ਹੈ ਕਿ ਨੌਜਵਾਨ ਮੁੰਡੇ ਕੁੜੀਆਂ ਜਾਂ ਕੋਈ ਵੀ ਪਰਿਵਾਰ ਜਿਹੜੇ ਜਾ ਰਹੇ ਨੇ ਪੜ੍ਹ ਲਿਖ ਕੇ ਜਾਂ ਇੱਕ ਨੰਬਰ ਦੇ ਵਿੱਚ ਜਾ ਰਹੇ ਆ। ਦੂਸਰੇ ਪਾਸੇ ਕੁਛ ਜਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਕਿ ਦੋ ਨੰਬਰ ਦੇ ਵਿੱਚ ਜਾਣ ਵਾਲਿਆਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਤੇ ਇਹਦੇ ਨਾਲ ਨਾਲ ਜਿਵੇਂ ਕੁਛ ਲੋਕ ਸਾਡੇ ਦੁਬਈ ਵਗੈਰਾ 'ਚ ਬੈਠੇ ਨੇ, ਅਰਬ ਕੰਟਰੀਜ਼ ਦੇ ਵਿੱਚ, ਉਹਨਾਂ ਨੂੰ ਵੀ ਬੜੀਆਂ ਦਿੱਕਤਾਂ ਆ ਰਹੀਆਂ ਨੇ। ਉਹਨਾਂ ਦਾ ਸਿਸਟਮ ਕੀ ਬਣ ਰਿਹਾ ਕਿ ਉਹਦੇ ਵਿੱਚ ਜ਼ਿਆਦਾਤਰ ਜਿਹੜਾ ਅਰਬ ਕੰਟਰੀਜ਼ ਦੇ ਵਿੱਚ ਜਾ ਕੇ ਫਸ ਰਹੇ ਨੇ, ਉਹ ਫਸਦੇ ਆ ਜੀ ਗਰੀਬ ਤਬਕਾ ਜ਼ਿਆਦਾ, ਗਰੀਬ ਲੋਕ ਜਿਹੜੇ ਘੱਟ ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਸਮਝ ਨਹੀਂ ਹੈਗੀ ਕਾਗਜ਼ਾਂ ਪੱਤਰਾਂ ਦੀ ਜਾਂ ਕਿਸੇ ਵੀ ਸਿਸਟਮ ਦੀ, ਤਾਂ ਉਹ ਪੈਸੇ ਦੇ ਲਾਲਚ ਦੇ ਵਿੱਚ ਆ ਗਏ। ਲਾਲਚ ਤਾਂ ਚਲੋ ਹਰ ਇੱਕ ਨੂੰ ਹੁੰਦਾ, ਪਰ ਇੱਥੇ ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ ਤੇ ਉਹਦੇ ਕਰਕੇ ਫਿਰ ਅਗਲੇ ਉੱਥੇ ਲਾਲਚ ਦਿੰਦੇ ਵੀ ਤੁਹਾਡੀ ਤਨਖਾਹ 40,000 ਹੋਏਗੀ, 50,000 ਹੋਏਗੀ, ਮਤਲਬ ਤੁਹਾਨੂੰ 8-10 ਘੰਟੇ ਕੰਮ ਕਰਨਾ ਪਏਗਾ। ਤੇ ਨੌਜਵਾਨ ਜਿਹੜੇ ਨੇ ਮੁੰਡੇ ਕੁੜੀਆਂ ਜਾਂ ਬੇਰੁਜ਼ਗਾਰ ਇਹਨਾਂ ਗੱਲਾਂ ਦੇ ਵਿੱਚ ਝਾਂਸੇ ਦੇ ਵਿੱਚ ਆ ਜਾਂਦੇ ਆ। ਸੋ ਅੱਜ ਇਹ ਵੀ ਇੱਕ ਗੱਲ ਕਰਾਂਗੇ ਆਪਾਂ ਵੀ ਦੁਬਈ ਦੇ ਵਿੱਚ ਕੁਝ ਲੜਕੀਆਂ ਨੇ ਸਾਡੇ ਨਾਲ ਪਿਛਲੇ ਕੁਝ ਦਿਨ ਪਹਿਲਾਂ ਸੰਪਰਕ ਕੀਤਾ ਸੀ ਵੀ ਉਹ ਕਿੰਨੀ ਬਿਪਤਾ ਦੇ ਵਿੱਚ ਨੇ ਉੱਥੇ। ਤੇ ਉਹਦੇ ਨਾਲ ਨਾਲ ਇੱਕ ਭਾਜੀ ਹੋਣੀ ਨੇ ਦੁਬਈ ਤੋਂ ਇੱਕ ਉੱਥੇ ਹੈਗੇ ਨੇ ਸੱਜਣ, ਮੈਂ ਉਹਨਾਂ ਨਾਲ ਵੀ ਕੰਟੈਕਟ ਕੀਤਾ ਸੀ, ਤਾਂ ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ ਵੀ ਇਹ ਜਿਹੜਾ ਗੈਂਗ ਆ ਕਿਵੇਂ ਕੰਮ ਕਰਦਾ ਆ, ਇਹ ਗੋਰਖ ਧੰਦਾ ਜਿਵੇਂ ਚਲਾਇਆ ਜਾ ਰਿਹਾ। ਤੇ ਉਹਦੇ ਨਾਲ ਨਾਲ ਇੱਕ ਹੁਣ ਕਾਫੀ ਟ੍ਰੈਂਡ ਚੱਲਿਆ ਹੋਇਆ ਪੰਜਾਬ ਦੇ ਵਿੱਚ, ਉਹ ਵੀ ਤੁਸੀਂ ਨੋਟ ਕੀਤਾ ਹੋਣਾ ਵੀ ਅਖਬਾਰਾਂ ਭਰੀਆਂ ਹੁੰਦੀਆਂ ਨੇ ਰਿਸ਼ਤੇ ਕਰਾਉਣ ਵਾਲਿਆਂ ਦੀਆਂ। ਰਿਸ਼ਤੇ ਕਾਹਦੇ ਹੁੰਦੇ ਨੇ ਕਿ NRI ਕੁੜੀ ਆ ਜੀ, ਜੱਟ ਸਿੱਖ, ਜਾਂ ਉਹ ਲਿਖਣਗੇ ਕੁੜੀ ਜੱਟਾਂ ਦੀ ਆ ਜਾਂ ਕਿਸੇ ਹੋਰ ਬਰਾਦਰੀ ਦੀ, ਬ੍ਰਾਹਮਣ ਦੀ, ਤੇ ਸਾਨੂੰ ਕਿਸੇ ਜਾਤ ਨਾਲ ਨਹੀਂ ਮਤਲਬ, ਮੁੰਡੇ ਦੀ ਕੁਆਲੀਫਿਕੇਸ਼ਨ ਇੰਨੀ ਹੋਣੀ ਚਾਹੀਦੀ ਹੈ, ਮੁੰਡਾ ਕਮਾਉਂਦਾ ਇਹ ਉਹ, ਹਨਾ। ਹਰ ਇੱਕ ਬੰਦਾ ਲਾਲਚੀ ਹੋ ਜਾਂਦਾ ਹੈ। ਤੇ ਉਹਦੇ ਵਿੱਚ ਠੱਗੀ ਕੀ ਵੱਜ ਰਹੀ ਹੈ ਕਿ ਜਦੋਂ ਬੰਦਾ ਉਹਨਾਂ ਦਿੱਤੇ ਹੋਏ ਨੰਬਰਾਂ ਤੇ ਫੋਨ ਕਰਦਾ ਆ ਵੀ ਹਾਂ ਜੀ ਕੁੜੀ ਹੈਗੀ, ਕਈ ਵਾਰੀ ਫੋਟੋਆਂ ਵੀ ਜਾਲੀ ਤਰੀਕੇ ਦੀ ਉਹਨਾਂ ਨੂੰ WhatsApp ਤੇ ਭੇਜ ਦਿੰਦੇ ਆ ਵੀ ਆਹ ਲੜਕੀ ਆ ਜੀ, ਕੈਨੇਡਾ ਫਲਾਣੇ ਥਾਂ ਤੇ ਰਹਿੰਦੇ ਆ, ਤੇ ਤੁਸੀਂ 5000 ਰੁਪਇਆ ਸਾਡੇ ਖਾਤੇ 'ਚ ਪਾ ਦਿਓ। ਤੇ ਜਿੱਦਾਂ ਹੀ 5000, 2000, 10,000, ਇਹ ਅਲੱਗ-ਅਲੱਗ ਤਰੀਕੇ ਦੀ ਠੱਗੀ ਹੈ ਵੀ ਜਿਹੜਾ ਬੰਦਾ ਜਦੋਂ 5-7 ਹਜ਼ਾਰ ਜਿੰਨਾ ਵੀ ਉਹਨੇ ਪੈਸਾ ਦੇਣਾ ਹੁੰਦਾ, ਉਸ ਤੋਂ ਬਾਅਦ ਉਹਦਾ ਨੰਬਰ ਬਲੌਕ ਕਰ ਦਿੰਦੇ ਆ, ਦੁਬਾਰਾ ਫੋਨ ਨਹੀਂ ਚੱਕਦੇ। ਇਸ ਕਿਸਮ ਦੀ ਠੱਗੀ ਵੀ ਰੋਜ਼ਾਨਾ ਪੰਜਾਬ ਵਿੱਚ ਲੋਕਾਂ ਨਾਲ ਵੱਜ ਰਹੀ ਆ। ਔਰ ਇਹ ਰਿਸ਼ਤੇ ਕਰਾਉਣ ਵਾਲਾ ਵਾ ਜਿਹੜਾ ਗੈਂਗ ਆ, ਇਹ ਸਾਰੀਆਂ ਅਖਬਾਰਾਂ ਦੇ ਵਿੱਚ ਇਹਨਾਂ ਦੇ ਇਸ਼ਤਿਹਾਰ ਤੁਸੀਂ ਕੱਢ ਕੇ ਦੇਖ ਲਓ, ਛੋਟੀਆਂ-ਛੋਟੀਆਂ ਡੱਬੀਆਂ ਦੇ ਵਿੱਚ ਲੱਗੇ ਹੁੰਦੇ ਆ ਵੀ NRI ਕੁੜੀ, ਫਲਾਣੀ ਕੁੜੀ, ਫਲਾਣਾ ਮੁੰਡਾ, ਹਨਾ, ਫਲਾਣੇ ਉਹਨੂੰ ਚਾਹੀਦੇ ਆ ਰਿਸ਼ਤਾ ਜੀ। ਉਹ ਇਹ ਇਸ ਧੰਦੇ ਤੋਂ ਵੀ ਤੁਸੀਂ ਸਾਰਾ ਕੁਝ ਬਚੋ। ਇਹ ਕੁਛ ਨਹੀਂ ਹੈਗੇ ਰਿਐਲਿਟੀ ਇਦਾਂ ਦੀ। ਰਿਸ਼ਤੇ ਦਾ ਵੈਸੇ ਨਹੀਂ ਚੰਗੇ ਭਲੇ ਲੱਭ ਰਹੇ, ਤੇ ਇੱਥੇ ਅਖਬਾਰਾਂ ਵਾਲੇ ਮਿੰਨਤਾਂ ਕਰ ਰਹੇ ਨੇ ਵੀ ਰਿਸ਼ਤੇ ਲੈ ਲਓ, ਰਿਸ਼ਤੇ ਲੈ ਲਓ, ਹਨਾ। ਇਹ ਇੱਕ ਠੱਗੀ ਆ ਕਿਸਮ ਦੀ, ਤੇ ਇਹ ਤੋਂ ਬਚੋ। ਹੁਣ ਆਪਾਂ ਦੁਬਈ ਵਾਲੀ ਭੈਣ ਨਾਲ ਗੱਲ ਕਰਦੇ ਹਾਂ। ਭੈਣ ਜੀ, ਤੁਸੀਂ ਆਨਲਾਈਨ ਹੋ ਇਸ ਟਾਈਮ, ਤੁਸੀਂ ਦੱਸੋ ਤੁਹਾਡੇ ਨਾਲ ਕੀ ਕੁਛ ਹੋਇਆ, ਕਿਵੇਂ ਧੋਖਾ ਹੋਇਆ ਤੁਹਾਡੇ ਨਾਲ?
ਹਾਂਜੀ ਹਾਂਜੀ। ਸਾਡੇ ਨਾਲ ਧੋਖਾ ਜੀ, ਪਹਿਲਾਂ ਦੁਬਈ ਲਿਆਂਦਾ ਗਿਆ ਸੀ ਸਾਨੂੰ ਇੱਕ ਮਹੀਨੇ ਬਾਅਦ, 3 ਮਹੀਨੇ ਵਾਸਤੇ। ਇੱਕ ਮਹੀਨਾ ਅਸੀਂ ਦੁਬਈ ਰਹੇ ਹਾਂ, ਸਾਨੂੰ ਓਮਾਨ ਵਿੱਚ ਫਸਾਇਆ ਗਿਆ।
ਠੀਕ ਹੈ ਜੀ।
ਇਕੱਲੇ ਅਰਬੀਆਂ ਦੇ ਵਿੱਚ ਸਾਨੂੰ ਫਸਾਇਆ ਗਿਆ ਜੀ। ਹਾਂਜੀ, ਇੱਥੇ ਕੁੱਟਮਾਰ ਵੀ ਹੁੰਦੀ ਆ, ਗਲਤ ਕੰਮ ਵੀ ਹੁੰਦੇ ਆ ਜੀ। ਬਹੁਤ ਬਸ ਪੁੱਛੋ ਹੀ ਨਾ ਜੀ ਤੁਸੀਂ, ਬਹੁਤ ਜ਼ਿਆਦਾ ਇੱਥੇ ਮਤਲਬ ਬਹੁਤ ਸੀਰੀਅਸ ਹੋ ਰਿਹਾ ਕੁੜੀਆਂ ਦੇ ਨਾਲ। ਸਭ ਕੁੜੀਆਂ, ਬਹੁਤ ਇੰਡੀਅਨ ਕੁੜੀਆਂ ਫਸੀਆਂ ਹੋਈਆਂ ਨੇ, ਮੇਰੇ ਨਾਲ ਗਰੁੱਪ 'ਚ ਬਹੁਤ ਜ਼ਿਆਦਾ ਕੁੜੀਆਂ ਨੇ ਜਿਹੜੇ ਏਜੰਟਾਂ ਨੇ ਫਸਾਈਆਂ।
ਤੁਸੀਂ ਕਿੰਨੀਆਂ ਕੁ ਲੜਕੀਆਂ ਨੇ ਲਗਭਗ?
ਅਸੀਂ ਲੜਕੀਆਂ ਬਹੁਤ ਆ ਜੀ ਓਮਾਨ ਦੇ ਵਿੱਚ ਆ ਜੀ ਅਸੀਂ। ਪਹਿਲਾਂ ਸਾਨੂੰ ਦੁਬਈ ਲਿਆਂਦਾ ਗਿਆ ਸੀ, ਫਿਰ ਸਾਨੂੰ ਓਮਾਨ ਫਸਾਇਆ ਗਿਆ ਜੀ ਲਿਆ ਕੇ ਇਕੱਲੇ ਅਰਬੀਆਂ ਦੇ ਵਿੱਚ। ਉਹ ਆਪਦੀ ਮਰਜ਼ੀ ਨਾਲ ਹੀ ਸਾਡੇ ਨਾਲ ਆਪਦੀ ਜੋ ਹਰਕਤ ਸਾਡੀ ਆਪਦੀ ਮਰਜ਼ੀ ਨਾਲ ਕਰਦੇ ਆ ਜੀ ਉਹ ਸਾਡੇ ਨਾਲ।
ਤੇ ਤੁਸੀਂ ਆਏ ਕਿੱਦਾਂ ਸੀ, ਕੀ ਲਾਲਚ ਦਿੱਤਾ ਗਿਆ ਸੀ ਤੁਹਾਨੂੰ, ਤੇ ਤੁਸੀਂ ਇਹਨਾਂ ਏਜੰਟਾਂ ਨੂੰ ਕਿਵੇਂ ਮਿਲ ਗਏ?
ਅਸੀਂ ਜੀ ਬਸ ਸਾਡੇ ਪਿੰਡੋਂ ਫਰੀਦਕੋਟ ਤੋਂ ਮੁੰਡੇ ਨੇ ਸਾਨੂੰ ਭੇਜਿਆ ਸੀਗਾ ਦੁਬਈ। ਅਸੀਂ ਉਹਨੂੰ ਦੁਬਈ ਕਿਹਾ ਸੀ, ਉਹਨੇ ਸਾਨੂੰ ਦੁਬਈ ਭੇਜਤਾ। ਉਹਨੇ ਗਾਂਹ ਮੁੜ ਕੇ ਆਪਦੇ ਏਜੰਟ ਕੋਲੇ ਭੇਜਿਆ, ਉਹਨੇ ਗਾਂਹ ਆਪਦੇ ਮਾਮੇ ਦੇ ਨਾਲ ਸਾਨੂੰ ਓਮਾਨ ਭੇਜਿਆ ਗਿਆ। ਉਹਦੇ ਮਾਮੇ ਨੇ ਹੀ ਸਾਨੂੰ ਸਿਕੰਦਰ ਬਾਦਸ਼ਾਹ ਜੀ ਬੰਬੇ ਤੋਂ ਉਹਨੇ ਫਸਾਇਆ ਹੋਇਆ ਸਾਨੂੰ ਇੱਥੇ। ਉਹ ਕਹਿੰਦਾ ਉਹ 2 ਲੱਖ ਮੰਗਦਾ ਹੈ, ਇਹ ਘਰ ਵਾਲਿਆਂ ਤੋਂ ਮੈਂ ਛੁੱਟੀ ਮੰਗੀ ਹੈ, 4.5 ਲੱਖ ਰੁਪਈਆ ਮੰਗਦੇ, 200 ਰਿਆਲ ਮੰਗਦੇ ਆ ਜੀ ਇੱਧਰ। 4.5 ਲੱਖ ਰੁਪਈਆ ਇੰਡੀਆ ਦਾ ਘਰ ਵਾਲੇ ਮੰਗਦੇ, 2 ਲੱਖ ਦੁਬਈ ਮੰਗਦਾ ਸਿਕੰਦਰ ਬਾਦਸ਼ਾਹ ਬੰਬੇ ਤੋਂ।
ਤੁਸੀਂ ਕਿੰਨੇ ਕੁ ਪੈਸੇ ਦੇ ਕੇ ਆਏ ਸੀ ਇੱਧਰ?
ਅਸੀਂ 50,000 ਦਿੱਤਾ ਸੀ ਜੀ ਘਰੋਂ ਦੁਬਈ ਦਾ ਬਸ।
ਤੇ ਤੁਹਾਨੂੰ ਤਨਖਾਹ ਵਗੈਰਾ ਕਿੰਨੀ ਪ੍ਰੋਮਿਸ ਕੀਤਾ ਸੀ ਇਹਨਾਂ ਨੇ?
ਤਨਖਾਹ ਇਹਨਾਂ ਨੇ 40,000 ਕਿਹਾ ਸੀਗਾ, ਹੁਣ ਬਸ 16 16 17,000 ਰੁਪਇਆ ਸਾਨੂੰ ਤਨਖਾਹ ਦਾ ਮਿਲਦਾ ਹੈ।
ਅੱਛਾ, 40,000 ਕਹਿ ਕੇ 16,000 ਮਿਲ ਰਿਹਾ ਇਸ ਟਾਈਮ ਤੁਹਾਨੂੰ।
ਹਾਂਜੀ, 16 17 ਜੀ ਬਸ।
ਓਕੇ, ਤੇ ਤੁਹਾਨੂੰ ਵਾਪਸ ਨਹੀਂ ਆਉਣ ਦੇ ਰਹੇ?
ਨਹੀਂ ਜੀ, 4.5 ਲੱਖ ਰੁਪਇਆ ਅਰਬੀ ਮੰਗਦੇ ਨੇ।
ਓਕੇ।
ਅੰਬੈਸੀ ਵਾਲੇ ਕਹਿੰਦੇ ਉਹਨਾਂ ਨੂੰ ਅਸੀਂ ਮੇਲਾਂ ਕੀਤੀਆਂ ਹੋਈਆਂ ਘਰਦਿਆਂ ਨੇ ਮੇਰਿਆਂ ਨੇ।
ਹੂੰ।
ਮੇਰੀ ਮਾਤਾ ਐਡਮਿਟ ਆ ਜੀ, ਮੇਰੇ ਘਰ ਗਰੀਬ ਆ ਜੀ, ਮੇਰੇ ਬੱਚੇ ਛੋਟੇ ਆ। ਕੋਈ 4.5 ਲੱਖ ਦੀ ਇਹਨਾਂ ਨੇ ਮੰਗ ਕੀਤੀ ਆ, 2 ਲੱਖ ਮੇਰਾ ਏਜੰਟ ਮੰਗੀ ਜਾਂਦਾ ਸਿਕੰਦਰ ਬਾਦਸ਼ਾਹ ਬੰਬੇ ਤੋਂ।
4.5 ਤੇ 6.5 ਲੱਖ ਰੁਪਏ ਮੰਗ ਰਹੇ ਨੇ ਟੋਟਲ, ਹਨਾ?
ਹਾਂਜੀ, ਉਹੀ ਗੱਲ ਆ, ਮੈਂ ਕੈਨੇਡਾ ਬੈਠੀ ਆ ਜੀ।
ਤੇ ਤੁਸੀਂ ਕਿੰਨਾ, ਮੈਂ ਕਿਹਾ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਓਮਾਨ ਦੇ ਵਿੱਚ?
ਸਾਲ ਦੇ ਨੇੜੇ ਹੋ ਗਿਆ ਜੀ।
ਤੇ ਤੁਸੀਂ ਕਿੰਨੇ ਕੁ ਕਮਾ ਲਏ ਜੇ 16,000, ਕਿੰਨੇ ਕੁ ਕਮਾ ਲਏ?
11 ਮਹੀਨੇ।
ਘਰੇ ਪੈਸੇ ਪੂਸੇ ਭੇਜੇ ਤੁਸੀਂ ਕਿ ਨਹੀਂ ਭੇਜੇ?
ਭੇਜੇ ਆ ਜੀ, ਬਸ ਆ ਮਾੜੇ ਮੋਟੇ ਜਿੰਨੇ ਕੁ ਮਿਲਦੇ ਉਹਨੇ ਕੁ ਭੇਜੀ ਜਾਂਦੀ, ਬਾਕੀ 3000 ਰੁਪਇਆ, 2560 ਰੁਪਇਆ ਮੈਂ ਫੋਨ 'ਚ ਪਵਾ ਲੈਂਦੀ ਆ ਇੰਡੀਆ ਦਾ।
ਅੱਛਾ।
ਹਾਂਜੀ।
ਮਤਲਬ ਉੱਥੇ ਗੱਲ ਵਗੈਰਾ ਕਰਨ ਨੂੰ ਘਰੇ।
ਇੰਡੀਆ ਦੇ ਇੱਧਰਲੇ 25 ਰੁਪਏ ਪਾਉਂਦੀ ਆ ਜੀ, ਇੰਡੀਆ ਦੇ 2560 ਰੁਪਏ ਪਾਉਂਦੀ ਆ, 2600 ਰੁਪਇਆ ਇੰਡੀਆ ਦਾ ਪਾਉਂਦੀ ਫੋਨ।
ਮਤਲਬ 16,000 ਤੁਹਾਨੂੰ ਤਨਖਾਹ ਮਿਲਦੀ, ਉਹ 'ਚੋਂ 2500 ਰੁਪਈਆ, ਲਗਭਗ 2560, 2550 ਤੁਸੀਂ ਆਪਣੇ ਮੋਬਾਈਲ ਦੇ ਵਿੱਚ ਰਿਚਾਰਜ ਕਰਦੇ ਹੋ ਤਾਂ ਕਿ ਘਰੇ ਗੱਲ ਕੀਤੀ ਜਾ ਸਕੇ।
ਹਾਂਜੀ ਹਾਂਜੀ, ਤੇ ਵਾਈਫਾਈ ਨਹੀਂ ਦਿੰਦੇ ਜੀ, ਮੇਰੇ ਰੂਮ 'ਚ ਵਾਈਫਾਈ ਨਹੀਂ ਹੈਗਾ।
ਇੱਥੇ ਵੀਰ ਜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਸੀ,
ਐਮਬੀ ਤੇ ਗੱਲ।
ਜੀ।
ਇੱਥੇ ਗੱਲ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਸੀ ਇਹ ਕਿ ਇਹ ਲੋਕ ਇਹਨਾਂ ਨੂੰ ਵਾਈਫਾਈ ਦਾ ਕਨੈਕਸ਼ਨ ਨਹੀਂ ਦਿੰਦੇ, ਕਿਉਂਕਿ ਵਾਈਫਾਈ ਇਹਨਾਂ ਦੇ ਘਰ ਪ੍ਰਤੀ ਲੱਗਾ ਹੋਇਆ।
ਜੀ।
ਉਹ ਇਹਨਾਂ ਨੂੰ ਇਸ ਕਰਕੇ ਨਹੀਂ ਕਿ ਦਿੰਦੇ ਕਿ ਇਹ ਆਪਣੇ ਘਰ ਦੇ ਨਾਲ ਸੰਪਰਕ ਨਾ ਕਰ ਸਕਣ,
ਹੂੰ।
ਕਿਉਂਕਿ ਜੇ ਸੰਪਰਕ ਕਰਦੇ ਆ ਤਾਂ ਫਿਰ ਇਹੋ ਜਿਹੀਆਂ ਗੱਲਾਂ ਬਾਹਰ ਆਉਂਦੀਆਂ ਨੇ।
ਜੀ।
ਇਹਨਾਂ ਕੋਲ ਫਿਰ ਇੰਡੀਆ ਦੀ ਸਿਮ ਸੀ ਤੇ ਇੰਡੀਆ ਤੋਂ ਸਿਮ ਦੇ ਵਿੱਚ ਆਪਣੇ ਪੈਸੇ ਪਵਾਉਂਦੇ ਆ, ਤੇ ਤਾਂ ਕਰਕੇ ਇਹਨਾਂ ਦਾ ਖਰਚਾ ਆ ਰਿਹਾ ਹੈ।
ਇਹਨਾਂ ਨੂੰ ਪਰ ਸੁਣੋ ਜੀ, ਇਹਨਾਂ ਨੂੰ ਆਏ ਆ ਜੀ, ਇਹਨਾਂ ਨੂੰ ਨਾਲੇ ਸਾਰਾ ਪਤਾ ਘਰਦਿਆਂ ਨੂੰ ਵੀ ਇਹਦੇ ਰੂਮ 'ਚ ਵਾਈਫਾਈ ਨਹੀਂ ਹੈਗਾ।
ਜੀ।
ਇਹਨਾਂ ਨੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ, ਇਹਨਾਂ ਦੇ ਕਿੰਨੇ ਮਹੀਨੇ ਹੋ ਗਏ, 9 ਮਹੀਨੇ ਹੋ ਗਏ ਇਹਨਾਂ ਦੇ ਘਰੇ ਰਹਿੰਦੀ ਨੂੰ।
ਹੂੰ।
ਇਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਤੇਰੇ ਅਸੀਂ ਫੋਨ ਦੇ, ਤੇਰੇ ਅਸੀਂ ਕਮਰੇ ਦੇ ਵਿੱਚ ਅਸੀਂ ਡੱਬੀ ਲਵਾ ਦਿੰਨੇ ਵਾਈਫਾਈ ਵਾਲੀ। ਇਹਨਾਂ ਇਹ ਕਹਿ ਦਿੰਦੇ ਮਾਫੀ ਮੁਸ਼ਕਲ, ਮਾਫੀ ਮੁਸ਼ਕਲ।
ਹੂੰ।
ਇਹ ਕਹਿੰਦੇ ਜਦੋਂ ਨਾ ਵੀ ਫੋਨ ਕਰੇਂਗੇ ਤਾਂ ਵੀ ਕੋਈ ਮੁਸ਼ਕਲ ਨਹੀਂ ਘਰੇ।
ਓਕੇ। ਭਾਜੀ ਤੁਸੀਂ ਦੱਸੋ, ਤੁਹਾਨੂੰ ਵੀ ਕਾਫੀ ਟਾਈਮ ਹੋ ਗਿਆ ਦੁਬਈ ਰਹਿੰਦਿਆਂ, ਤੁਸੀਂ ਵੀ ਕਾਫੀ ਤਜਰਬਾ ਹਾਸਲ ਕੀਤਾ ਆ। ਇਹ ਚੱਲਦਾ ਕਿਵੇਂ ਧੰਦਾ? ਵੀ ਹੁਣ ਇਹ ਲੜਕੀ 50,000 ਰੁਪਇਆ ਦੇ ਕੇ ਆ ਗਈ, 40,000 ਦਾ ਪ੍ਰੋਮਿਸ ਕੀਤਾ, 16,000 ਰੁਪਏ ਨੂੰ ਤਨਖਾਹ ਮਿਲ ਰਹੀ ਆ। ਹੁਣ ਉਹਦੇ ਵਿੱਚੋਂ 2560 ਰੁਪਏ ਰਿਚਾਰਜ ਕਰਾ ਲੈਂਦੀ ਹੈ 16,000 ਦੇ ਵਿੱਚੋਂ। ਤਾਂ ਲੜਕੀਆਂ ਦਾ ਕਾਫੀ ਨੇ ਇੱਥੇ, ਚਲੋ ਮੁੰਡੇ ਦਾ ਔਖੇ ਸੌਖੇ ਕਿਸੇ ਤਰੀਕੇ ਗੁਜ਼ਾਰਾ ਕਰ ਲੈਂਦੇ ਕਿਸੇ ਨਾ ਕਿਸੇ ਕੰਮ ਦੇ ਵਿੱਚ, ਲੜਕੀਆਂ ਵਾਸਤੇ ਬਹੁਤ ਔਖਾ ਹੋ ਜਾਂਦਾ ਬਾਹਰਲੇ ਮੁਲਕਾਂ 'ਚ।
ਇੱਕ ਉਹ ਇੱਕ ਜਲੰਧਰ ਦੀ ਹੈ ਜੀ, ਉਹਦੇ ਵੀ ਏਜੰਟ ਨੇ ਜਲੰਧਰ ਦੀ ਆ, ਉਹਦੇ ਏਜੰਟ ਨੇ ਵੀ 3 ਲੱਖ ਮੰਗਿਆ ਏ, ਪਰ 3 ਲੱਖ ਦੇ ਜਾ ਤੇ ਜਾ ਸਕਦੀ ਹੈ।
ਤੇ ਭਾਜੀ ਤੁਸੀਂ ਦੱਸੋ। ਅੱਛਾ।
ਆ ਮੇਰੇ ਲਾਗੇ ਹੀ ਆ।
ਭਾਜੀ ਤੁਸੀਂ ਦੱਸੋ ਵੀ ਏਜੰਟ ਹੁਣ ਪੈਸੇ ਕਾਹਦੇ ਮੰਗਦੇ? ਜਦੋਂ 50,000 ਮੰਗਿਆ ਸੀ ਉਹਨਾਂ ਨੇ ਦੇਤਾ, ਹੁਣ ਦੁਬਈ ਬੈਠੀ ਹੈ ਤੇ ਵਾਪਸ ਜਾਣ ਦਾ ਇੰਨੇ 3-3 4-4 ਲੱਖ ਰੁਪਏ ਕਿਉਂ ਮੰਗਦੇ ਆ? ਕੀ ਚੱਕਰ ਕੀ ਹੈ ਸਾਰਾ ਇਹ?
ਵੀਰ ਜੀ, ਅਸਲੀ ਗੱਲ ਇਹ ਆ ਕਿ ਇੱਥੋਂ ਦੀਆਂ ਜਿਹੜੀਆਂ ਗੌਰਮੈਂਟਾਂ ਨੇ, ਉਹ ਪੈਸਾ ਜਿਹੜਾ ਕਾਨੂੰਨੀ ਤੌਰ ਤੇ ਸਾਡੀਆਂ ਗੌਰਮੈਂਟਾਂ ਦਾ ਐਗਰੀਮੈਂਟ ਹੁੰਦਾ, ਯਾਨੀ ਕਿ ਇੱਕ ਦੂਜੇ ਨੂੰ ਲੇਬਰ ਦੇਣ ਦਾ,
ਉਹ ਕਹਿੰਦੇ ਸਾਡੇ ਵੀਜ਼ੇ ਦਾ ਖਰਚਾ।
ਜੀ।
ਉਹਦੇ ਵਿੱਚ ਸਾਡਾ 1988 ਦੇ ਵਿੱਚ ਜਿਹੜਾ ਦੁਬਈ ਦਾ ਲਾਅ ਇਹਨਾਂ ਦੇ ਨਾਲ ਕੰਟਰੈਕਟ ਹੋਇਆ, ਉਹਦੇ ਵਿੱਚ ਅਸੀਂ ਪੈਸਾ ਧੇਲਾ ਇਹਨਾਂ ਨੂੰ ਕੋਈ ਨਹੀਂ ਦੇਣਾ, ਯਾਨੀ ਕਿ ਬੰਦਾ ਆ ਸਕਦਾ। ਇਹ ਸਰਕਾਰਾਂ ਆਜ਼ਾਦੀ ਦਿੰਦੀਆਂ ਨੇ, ਲੇਕਿਨ ਧੱਕਾ ਕਰਦੇ ਨੇ ਨਾਗਰਿਕ ਇੱਥੋਂ ਦੇ।
ਹੂੰ।
ਕੁਝ ਚੰਗੇ ਵੀ ਹੈਗੇ ਆ, ਕੁਝ ਮਾੜੇ ਵੀ ਹੈਗੇ ਨੇ, ਪਰ ਜ਼ਿਆਦਾਤਰ ਉਹ ਮਾੜੇ ਇਸ ਤਰ੍ਹਾਂ ਹੈਗੇ ਨੇ ਕਿ ਉਹ ਜਿਹੜੇ ਘਰ ਦੇ ਵਿੱਚ ਕੰਮ ਕਰਨਾ, ਉੱਥੇ ਤੇ ਮਾੜਾ ਪਾਣੀ ਸਭ ਕੁਝ ਹੋਣਾ।
ਜੀ। ਜੀ।
ਭੈਣ ਨੇ ਤਕਰੀਬਨ ਦੱਸ ਦਿੱਤੀ ਸਾਰੀ ਗੱਲ।
ਜੀ।
ਮੈਂ ਪਿਆ ਜੀ ਇਸ ਕੰਮ ਦੇ ਵਿੱਚ 2008 ਤੋਂ ਕੁੜੀਆਂ ਛਡਾਉਣ ਦੇ ਵਿੱਚ।
ਜੀ।
ਤੇ ਸਾਨੂੰ ਜਦੋਂ ਵੀ, ਮੈਂ ਪਹਿਲਾਂ ਅਕਾਲੀ ਸਰਕਾਰ ਰਹੀ ਆ ਤੇ ਮੈਂ ਖੁਦ ਵੀ ਅਕਾਲੀ ਹਾਂ, ਇਹ 'ਚ ਗੱਲ ਨਹੀਂ ਕੋਈ ਸ਼ੱਕ ਹੈਗਾ ਕਿ ਮੈਨੂੰ ਡਰਨ ਦੀ ਲੋੜ ਨਹੀਂ, ਮੈਂ ਖੁਦ ਵੀ ਅਕਾਲੀ ਹਾਂ।
ਜੀ। ਜੀ। ਜੀ।
ਅਕਾਲੀਆਂ ਦੀ ਸਰਕਾਰ ਵੀ ਰਹੀ ਆ, ਫਿਰ ਉਦੋਂ ਬਾਅਦ ਆ ਗਈ ਜੀ ਕਾਂਗਰਸ ਦੀ ਸਰਕਾਰ, ਉਦੋਂ ਬਾਅਦ ਫਿਰ ਅਕਾਲੀਆਂ ਦੀ ਆ ਗਈ, ਹੁਣ ਆਪ ਦੀ ਆ ਗਈ। ਸਾਰੀਆਂ ਸਰਕਾਰਾਂ ਨੂੰ ਰੋ ਕੇ ਹਟ ਗਏ ਆ, ਪਿੱਟ ਕੇ ਹਟ ਗਏ ਆ। ਮੈਂ ਮੰਤਰੀਆਂ ਦੇ ਨਾਂ ਲੈ ਸਕਦਾ, ਮੈਂ ਐਮਐਲਏ ਦੇ ਨਾਂ ਲੈ ਸਕਦਾ, ਕਿਸੇ ਬੰਦੇ ਨੇ ਇਸ ਗੱਲ ਦਾ ਮੁੱਦਾ ਨਹੀਂ ਚੁੱਕਿਆ।
ਜੀ। ਜੀ।
ਇੱਥੋਂ ਤੱਕ ਕਿ ਐਮਪੀਆਂ ਤੱਕ, ਐਮਐਲਏ ਤਾਂ ਛੱਡੋ, ਐਮਪੀਆਂ ਤੱਕ ਵੀ ਕਿਸੇ ਨੇ ਮੁੱਦਾ ਨਹੀਂ ਚੁੱਕਿਆ। ਅਸੀਂ ਰੋ ਕੇ ਹਟ ਗਏ ਹਾਂ। ਅਸੀਂ ਆਪਣੇ ਬਲਬੂਤੇ ਤੇ ਸਿਰਫ ਅਫਸਰਸ਼ਾਹੀ ਦੇ ਨਾਲ ਤਰਲਾ ਮਿੰਨਤ ਕਰਕੇ ਕੁੜੀਆਂ ਨੂੰ ਭੇਜਦੇ ਹਾਂ, ਪਰ ਜਦੋਂ ਅਸੀਂ ਹੱਥ ਪਾਉਂਦੇ ਹਾਂ ਤਾਂ ਫਿਰ ਉਹ ਪ੍ਰੋਸੈਸ ਲੰਮਾ ਚੱਲ ਜਾਂਦਾ।
ਜੀ। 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 ਜੀ।
ਹੁਣ ਇਸ ਭੈਣ ਦੀ ਇੱਕ ਤੇ ਮਾਤਾ ਬਿਮਾਰ ਆ,
ਅੱਜ ਮੈਂ
ਜੀ।
ਇੱਕ ਇਹਨਾਂ ਦਾ ਭਾਂਜੇ ਦੀ ਡੈਥ ਹੋ ਗਈ ਆ ਜੀ, ਇਹ ਮਰਡਰ ਹੋ ਗਿਆ ਫਰੀਦਕੋਟ ਦੇ ਵਿੱਚ, ਸ਼ਾਇਦ ਤੁਹਾਨੂੰ ਖਬਰੋਂ ਪੜ੍ਹੀ ਹੋਈ, ਉਹ ਇਹਨਾਂ ਦਾ ਸਗਾ ਭਾਂਜਾ ਜੀ।
ਓਕੇ।
ਹੁਣ ਜੇ ਅਸੀਂ ਐਮਬੈਸੀ ਦੇ ਰਾਹੀਂ ਇਹਨਾਂ ਨੂੰ ਭੇਜਦੇ ਹਾਂ ਤੇ ਇਹਨਾਂ ਨੂੰ ਬਹੁਤ ਟਾਈਮ ਲੱਗਣਾ, ਠੀਕ ਆ, ਪਰ ਜਾ ਸਕਦੀਆਂ ਨੇ ਜਲਦੀ।
ਜੀ।
ਕੀ ਹੋ ਸਕਦਾ ਕਿ ਜਾਣੀ ਕਿ ਜਿਹੜੇ ਆ ਸਾਡੇ ਐਮਪੀ ਆ, ਐਮਐਲਏ ਆ, ਉਹਨਾਂ ਨੇ ਸਿਰਫ ਇੱਕ ਕਾਲ ਕਰਨੀ ਆ ਇੰਡੀਅਨ ਐਮਬੈਸੀ ਨੂੰ, ਉਹ ਕਿਸੇ ਵੀ ਮੁਲਕ ਦੇ ਵਿੱਚ ਹੋਵੇ, ਜਿੱਥੋਂ ਵੀ ਕੁੜੀਆਂ ਫਸੀਆਂ ਹੋਣ, ਤੇ ਐਮਬੈਸੀ ਵਾਲੇ ਉਸ ਵੇਲੇ ਹਰਕਤ ਦੇ ਵਿੱਚ ਆ ਜਾਂਦੇ।
ਠੀਕ ਹੈ ਜੀ। ਜੀ।
ਲੇਕਿਨ ਸਾਡੇ ਵਰਗੇ ਲੋਕਾਂ ਦੀ ਤਾਂ ਐਮਬੈਸੀ ਵਾਲੇ ਗੱਲ ਨਹੀਂ ਮੰਨਦੇ, ਲੇਕਿਨ ਸਾਡੇ ਐਮਪੀ ਐਮਐਲਏ ਇੰਨੀ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਐਮਬੈਸੀ ਵਾਲਿਆਂ ਦੇ ਨਾਲ।
ਜੀ।
ਇਹ ਮੇਰੇ ਨਾਲ ਗੱਲ ਇਸ ਤਰ੍ਹਾਂ ਹੋਈ ਸੀ ਕਿ ਜਦੋਂ 2011 ਦੇ ਵਿੱਚ ਇੱਕ ਗਰੁੱਪ ਸੀ ਕੁੜੀਆਂ ਦਾ, ਉਹਨਾਂ ਨੂੰ ਅਸੀਂ ਕਢਵਾਉਣਾ ਚਾਹਿਆ ਤੇ ਉਹ ਸਾਡੇ ਕੋਲ ਗੱਲ ਸੂਤਰ ਨਹੀਂ ਸੀ ਆ ਰਹੀ।
ਜੀ।
ਤੇ ਅਸੀਂ, ਚਲੋ ਮੈਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ, ਲੇਕਿਨ ਫਿਰ ਵੀ ਮੇਰੇ ਰਾਮੂ ਵਾਲੀ ਦੇ ਨਾਲ ਕੰਟੈਕਟ ਹੈਗਾ, ਤੇ ਮੈਂ ਜਦੋਂ ਨੰਬਰ ਉਹਨਾਂ ਨੂੰ ਕਰਦਾ ਤਾਂ ਡਾਇਰੈਕਟ ਨੰਬਰ ਚੁੱਕਦੇ ਆ।
ਜੀ।
ਉਹਨਾਂ ਨੇ ਇੱਕ ਕਾਲ ਕੀਤੀ ਤੇ ਯਕੀਨ ਨਹੀਂ ਕਰਨਾ ਤੁਸੀਂ, 15 ਮਿੰਟਾਂ ਦੇ ਵਿੱਚ ਐਮਬੈਸੀ ਦੇ ਨਾਲ ਹੀ ਕਾਲਾਂ ਮੈਨੂੰ ਆਉਣੀਆਂ ਸ਼ੁਰੂ ਹੋ ਗਈਆਂ ਕਿ ਤੁਸੀਂ ਇੰਡੀਆ ਕਿਉਂ ਸ਼ਿਕਾਇਤ ਕੀਤੀ? ਮੈਂ ਕਿਹਾ ਜਦੋਂ ਤੁਸੀਂ ਸੁਣਵਾਈ ਨਹੀਂ ਕੀਤੀ, ਤੁਸੀਂ ਕੀਤੀ ਆ।
ਹੂੰ ਹੂੰ ਹੂੰ।
ਤੇ ਫਿਰ ਉਹ ਕੁੜੀਆਂ 15-16 ਦਿਨ ਦੇ ਅੰਦਰ ਅੰਦਰ ਇਹਨਾਂ ਨੇ ਵਾਈਟ ਪਾਸਪੋਰਟ ਬਣਾ ਕੇ, ਇਹਨਾਂ ਨੇ ਕਿਸੇ ਦਾ ਜੀ ਪਰਵਾਹ ਨਹੀਂ ਕੀਤੀ ਸਰ, ਕਿਸੇ ਸਰਕਾਰ ਦੀ ਪਰਵਾਹ ਨਹੀਂ ਕੀਤੀ।
ਜੀ।
5-7 ਦਿਨਾਂ ਦੇ ਵਿੱਚ ਕੁੜੀਆਂ ਇੰਡੀਆ ਜਾ ਗਈਆਂ ਸੀ।
ਓਕੇ।
ਸਰ, ਅੱਜ ਮੈਨੂੰ ਅੰਬੈਸੀ ਤੋਂ ਕਾਲ ਆਈ ਸੀ।
ਸਰਕਾਰਾਂ ਸਭ ਕੁਝ ਕਰ ਸਕਦੀਆਂ, ਐਮਪੀ ਐਮਐਲਏ ਸਭ ਕੁਝ ਕਰ ਸਕਦੇ ਨੇ, ਪਰ ਸਰਕਾਰਾਂ ਕਰਦੀਆਂ ਨੇ।
ਜੀ।
ਹੁਣ ਮੇਰੀ ਦੂਸਰੀ ਗੱਲ ਜਿਹੜੀ ਆ, ਦੂਸਰੀ ਇਹ ਆ ਕਿ ਇਹ
ਅੱਜ ਮੈਨੂੰ
ਤੁਸੀਂ ਭੈਣ ਜੀ ਇੱਕ
ਕੁੜੀਆਂ
ਅੰਬੈਸੀ ਤੋਂ ਕਾਲ ਆਈ ਸੀ।
ਮਿੰਟ, ਤੁਸੀਂ ਭੈਣ ਜੀ ਇੱਕ ਮਿੰਟ ਤੁਹਾਡੀ ਗੱਲ ਸੁਣਦੇ ਪਹਿਲਾਂ ਭਾਜੀ ਉਹਨਾਂ ਨੂੰ ਗੱਲ ਪੂਰੀ ਕਰ ਲੈਣ ਦਿਓ।
ਫਸਦੀਆਂ ਕਿਸ ਤਰ੍ਹਾਂ ਨੇ?
ਹੁਣ ਮੇਰੀ ਦੂਸਰੀ ਗੱਲ ਸੁਣ, ਕੁੜੀਆਂ ਫਸਦੀਆਂ ਕਿਸ ਤਰ੍ਹਾਂ ਨੇ? ਕੁੜੀਆਂ ਮੈਂ ਇੱਥੇ ਇਹੋ ਜਿਹੀਆਂ ਵੀ ਕਢਵਾਈਆਂ ਨੇ ਕਿ ਜਿਸ ਤਰ੍ਹਾਂ ਮੰਨ ਲਓ ਹੁਣ ਆਪਾਂ ਦੋਵੇਂ ਭੈਣਾਂ ਆ, ਤੁਸੀਂ ਤੇ ਮੈਂ, ਜਸਪਾਲ ਸਿੰਘ ਜੀ, ਤੁਸੀਂ ਤੇ ਮੈਂ ਮੰਨ ਲਓ ਭੈਣਾਂ ਆ, ਮੈਂ ਫਸ ਗਿਆ ਤੇ ਮੈਂ ਆਪਣੀ ਸਕੀ ਭੈਣ ਵੀ ਫਸਾ ਦਿੱਤੀ ਆ।
ਜੀ। ਜੀ ਜੀ ਜੀ।
ਫਿਰ ਏਜੰਟ ਕੀ ਕਰਦੇ, ਉਹ ਕਹਿੰਦੇ ਜਾਂ ਤੇ ਇੰਨੇ ਪੈਸੇ ਦੇ ਦਿਓ ਤੇ ਜਾਂ ਸਾਨੂੰ ਕੁੜੀਆਂ ਦੇ ਦਿਓ।
ਜੀ। ਹੂੰ।
ਤੇ ਜਿਹੜੀਆਂ ਇੱਥੇ ਕੁੜੀ ਹੁੰਦੀ ਆ, ਉਹਨੇ ਆਪਣੀਆਂ ਸਕੇ ਤਾਏ ਚਾਚੇ ਦੀਆਂ ਕੁੜੀਆਂ ਫਸਾ ਕੇ ਵੀ ਆਪ ਨਿਕਲੀ ਆ। ਯਾਨੀ ਕਿ ਤੁਸੀਂ ਅੱਜ ਇਹ ਗੱਲ ਹੋ ਗਈ ਆ ਸਾਡੀ ਕਿ ਅਸੀਂ ਸਕੇ ਭੈਣ ਭਰਾ ਤੇ ਵੀ ਇਤਬਾਰ ਨਹੀਂ ਕਰ ਸਕਦੇ।
ਹੂੰ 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 ਹੂੰ।
ਉਸ ਤੋਂ ਇਲਾਵਾ ਤੀਸਰੀ ਗੱਲ ਆ ਗਈ ਕਿ ਸਾਡੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਏਜੰਟ ਬੈਠੇ ਨੇ, ਸਾਡੇ ਘਰਾਂ ਦੇ ਵਿੱਚ, ਸਾਡੇ ਗੁਆਂਢ ਦੇ ਵਿੱਚ ਵੀ, ਜਿਨ੍ਹਾਂ ਨੂੰ ਕੋਈ ਹੱਥ ਪਾ ਕੇ ਰਾਜੀ ਨਹੀਂ ਹੈਗੇ, ਜਿਨ੍ਹਾਂ ਦੇ ਨਾਲ ਕੋਈ ਬੁਰਾ ਬਣ ਕੇ ਰਾਜੀ ਨਹੀਂ।
ਜੀ।
ਹੁਣ ਇਸ ਭੈਣ ਦੇ ਨਾਲ ਕੀ ਹੋਇਆ?
ਜੀ ਜੀ ਜੀ। ਜੀ।
ਇਸ ਭੈਣ ਦੇ ਨਾਲ ਇਹ ਗੱਲ ਹੋਈ ਆ ਕਿ ਇਹ ਹੁਣ ਤਾਈ ਤੇ ਜਠੀਆ ਦੁਬਈ 'ਚ ਫਸ ਗਿਆ ਤੇ ਤਾਈ ਫਸ ਗਈ ਇਹਦੀ ਓਮਾਨ ਦੇ ਵਿੱਚ।
ਹੂੰ ਹੂੰ ਹੂੰ
ਇਹਨਾਂ ਦੇ ਜਿਹੜੇ ਪਿੰਡ ਵਾਲਾ ਏਜੰਟ ਆ, ਉਹਨੇ ਕੀ ਕੀਤਾ, ਉਹਦੇ ਨਾਲੋਂ ਪਹਿਲਾਂ ਇੱਕ ਬਾਬਿਆਂ ਨੇ ਕੀ ਕੀਤਾ, ਜਾਂ ਜਿਹੜਾ ਇੱਕ ਪਿੱਛੇ ਇੱਕ ਹੋਰ ਗੈਂਗ ਸਾਡੇ ਬੈਠਾ, ਯਾਨੀ ਕਿ ਸਾਡੀ ਮਾਨਸਿਕਤਾ ਜਿਹੜੀ ਉਹ ਕਮਜ਼ੋਰ ਕਰ ਦਿੱਤੀ ਆ ਜੀ ਬਾਬਿਆਂ ਨੇ।
ਹੂੰ
ਬਾਬਿਆਂ ਨੇ ਕੀ ਕੀਤਾ ਵੀ ਜੇ ਤੁਹਾਡਾ ਬੱਚਾ ਬਾਹਰ ਚੱਲਿਆ ਤਾਂ ਤੁਸੀਂ ਕਿਸੇ ਕੋਲ ਗੱਲ ਨਹੀਂ ਕਰਨੀ, ਤੇ ਅਸੀਂ ਇੱਕ ਦੂਜੇ ਦੇ ਨਾਲ ਗੱਲ ਨਹੀਂ ਕਰਦੇ।
ਹੂੰ।
ਹੁਣ ਤਾਈ ਨੇ ਭਤੀਜੇ ਨਾਲ ਗੱਲ ਨਹੀਂ ਕੀਤੀ, ਇਹਨਾਂ ਦੀ ਗੱਲ ਕਰ ਰਹੇ ਆ ਜਿਹੜੀ ਭੈਣ ਲੈਣ ਤੇ ਆ।
ਜੀ ਜੀ ਜੀ। ਜੀ।
ਤਾਈ ਨੇ ਭਤੀਜੇ ਦੇ ਨਾਲ ਗੱਲ ਨਹੀਂ ਕੀਤੀ ਤੇ ਭਤੀਜੇ ਨੇ ਤਾਈ ਦੇ ਨਾਲ ਗੱਲ ਨਹੀਂ ਕੀਤੀ, ਤੇ ਫਸ ਦੋਵੇਂ ਗਏ ਤੇ ਫਸ ਇੱਕੇ ਏਜੰਟ ਦੇ ਰਾਹੀਂ ਗਏ।
ਓਕੇ।
ਹੁਣ ਜੇ ਸਾਡੀ ਭਾਈਚਾਰਕ ਸਾਂਝ ਕਾਇਮ ਹੋਵੇ ਤੇ ਅਸੀਂ ਗੱਲ ਕਰੀਏ ਆਪਸ ਵਿੱਚ, ਤੇ ਜਾਂ ਤਾਂ ਫਿਰ ਤਾਈ ਨਾਲ ਫਸਦੇ ਜਾਂ ਭਤੀਜੇ ਨਾਲ ਫਸਦਾ, ਇੱਕ ਫਸ ਸਕਦਾ ਸੀ ਨਾ ਇਹਨਾਂ ਦੇ ਵਿੱਚੋਂ।
ਹੂੰ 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 ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਹੈਗਾ ਨਾ ਇਹ ਦੂਜਾ DSP, ਕੀ ਉਹਦਾ ਨਾਂ ਆ, ਬੜਾ ਸਰਗਰਮ ਜਿਹਾ ਹੁਣ ਰਹਿੰਦਾ ਆ ਉਹ, ਰਿਟਾਇਰਮੈਂਟ ਤੋਂ ਪਹਿਲਾਂ ਹੀ ਉਹਨੂੰ ਵਿਚਾਰੇ ਨੂੰ, ਹਾਂ ਸੇਖੋਂ ਸਾਹਿਬ, ਉਹ ਹਾਂ ਉਹਨਾਂ ਦੀ ਗੱਲ ਦੇ ਨਾਲ ਮੈਂ ਬਹੁਤ ਸਹਿਮਤ ਹਾਂ, ਕਿਉਂਕਿ ਮੈਨੂੰ 2008 ਤੋਂ ਇਹੀ ਪ੍ਰੋਬਲਮ ਆ ਰਹੀ ਹੈ ਕਿ ਸਾਡਾ ਭਾਈਚਾਰਕ ਸਾਂਝ ਟੁੱਟਦੀ ਜਾ ਰਹੀ ਆ।
ਸੇਖੋਂ। ਸੇਖੋਂ ਡੀਐਸਪੀ। ਹਾਂਜੀ ਹਾਂਜੀ। ਜੀ
ਭਾਈਚਾਰਕ ਸਾਂਝ ਟੁੱਟਣ ਕਰਕੇ ਹੀ ਸਾਨੂੰ ਪ੍ਰੋਬਲਮ ਆ ਰਹੀਆਂ ਨੇ।
ਜੀ ਜੀ ਜੀ।
ਹੁਣ ਉਸੇ ਭਾਈਚਾਰਕ ਸਾਂਝ ਟੁੱਟਣ ਦੇ ਨਾਲ ਅੱਜ ਦੋਵੇਂ ਤਾਈ ਭਤੀਜੇ ਫਸ ਗਏ ਤੇ ਇੱਕੇ ਏਜੰਟ ਦੇ ਰਾਹੀਂ ਫਸ ਗਏ।
ਜੀ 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 ਜੀ। ਤੇ ਪਤਾ ਦੋਵਾਂ ਨੂੰ ਹੀ ਨਹੀਂ ਸੀ ਵੀ ਅਸੀਂ ਕਿੱਥੇ ਜਾ ਰਹੇ ਹਾਂ।
ਹਾਂਜੀ, ਪਤਾ ਦੋਵਾਂ ਨੂੰ ਨਹੀਂ ਸੀ ਕਿ ਅਸੀਂ ਕਿੱਥੇ ਜਾ ਰਹੇ, ਤੇ ਪਤਾ ਇਹ ਵੀ ਨਹੀਂ ਸੀ ਕਿ ਕਿਹੜਾ ਏਜੰਟ ਸਾਨੂੰ ਭੇਜ ਰਿਹਾ।
ਅੱਛਾ।
ਸਰ
ਠੱਗ ਗਵਾਂਢੀ ਗਿਆ।
ਅੱਜ ਮੈਨੂੰ ਮੈਸੀ ਤੋਂ ਕਾਲ ਆਈ ਸੀ, ਮੈਸੀ ਕਹਿ ਰਹੀ ਕਿ ਤੂੰ 3 ਲੱਖ ਭਰ ਦੇ, 4 ਲੱਖ ਮੰਗਦੇ ਸੀ, ਮੈਂ ਕਿਹਾ ਮੈਂ ਨਹੀਂ ਭਰ ਸਕਦੀ।
ਹੂੰ।
ਕਹਿੰਦੇ ਸੱਚ ਸੱਚ ਦੱਸੋ ਕਿੰਨੇ ਲੱਖ ਭਰ ਸਕਦੇ ਆ? ਮੈਂ ਕਿਹਾ ਮੈਂ ਘਰੇ ਰਹਿ ਕਰਕੇ ਦੱਸੋ, ਮੇਰੇ ਘਰੇ ਕੁਝ ਨਹੀਂ ਗਾ, ਮੇਰੀ ਮਾਂ ਐਡਮਿਟ ਆ ਹਸਪੀਟਲ।
ਤੁਸੀਂ ਹੁਣ ਦੇ ਵੀ ਕੀ ਸਕਦੇ ਹੋ 16,000 ਤੋਂ?
ਫੇਰ ਦੂਸਰੀ ਗੱਲ ਵੀਰ ਜੀ, ਇੱਕ ਮਿੰਟ ਵੀਰ ਜੀ, ਇੱਕ ਮਿੰਟ ਮੇਰੀ ਗੱਲ ਇੱਥੇ ਹੋਰ ਸੁਣ ਲਓ।
ਜੀ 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 ਜੀ।
ਐਮਬੈਸੀ ਵਾਲੇ ਪਤਾ ਕਿਉਂ ਨਹੀਂ ਸਾਡੀ ਮਦਦ ਕਰਦੇ ਅਰਬ ਕੰਟਰੀਆਂ ਦੇ ਵਿੱਚ ਖਾਸ ਕਰਕੇ?
ਜੀ। ਜੀ।
ਇਹ ਜ਼ਿਆਦਾ ਹੈਗੇ ਆ ਸਾਊਥ ਏਰੀਏ ਦੇ ਲੋਕ, ਇਹਨਾਂ ਦੇ ਆਪਣੇ ਇੱਥੇ ਬਿਜ਼ਨਸ ਨੇ, ਬਿਜ਼ਨਸ ਦੇ ਨਾਲ ਨਾਲ ਇਹਨਾਂ ਨੂੰ ਇੱਥੋਂ ਦੇ ਸਿਟੀਜ਼ਨ ਬੰਦੇ ਦੀ ਸਪਾਂਸਰ ਲੈਣੀ ਪੈਂਦੀ ਹੈ ਨਾਲ ਕੰਮ ਕਰਨ ਵਾਸਤੇ।
ਹੂੰ। ਅੰਬੈਸੀ। ਹੂੰ। ਓਕੇ।
ਇਹ ਲੋਕ ਇਹਨਾਂ ਦੇ ਨਾਲ ਬੁਰੇ ਹੀ ਨਹੀਂ ਕਿ ਬਣਦੇ।
ਹੂੰ
ਸਰਕਾਰਾਂ ਨੂੰ ਇਹਦੇ ਉੱਪਰ ਵੀ ਜਿਹੜਾ ਆ ਉਹ ਗੌਰ ਕਰਨੀ ਚਾਹੀਦੀ ਕਿ ਜਿਹੜਾ ਅਸੀਂ ਸਟਾਫ ਭੇਜ ਰਹੇ ਹਾਂ ਉਹਦਾ ਬਿਜ਼ਨਸ ਨਹੀਂ, ਹਾਂ ਠੀਕ ਹੈ ਬਿਜ਼ਨਸ ਕਰੋ ਤੁਸੀਂ, ਪਰ ਨਾਲ ਦੀ ਨਾਲ ਜਿਹੜੀ ਸਾਡੀ ਪ੍ਰੋਬਲਮ ਉਹ ਤਾਂ ਸੋਲਵ ਹੋਣੀ ਚਾਹੀਦੀ ਹੈ ਨਾ।
ਹੂੰ। ਬਿਲਕੁਲ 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 ਬਿਲਕੁਲ।
ਹੁਣ ਇਹ 3 ਲੱਖ ਰੁਪਈਆ ਦਊਗੇ ਵੀ ਕਿੱਥੋਂ ਭਾਜੀ, ਇਹ ਵੀ ਸਮੱਸਿਆ ਆ। ਐਮਬੈਸੀ ਵਾਲੇ ਜੋ ਉਹ ਉਹਨਾਂ ਕੋਲ ਬਥੇਰੇ ਆਪਸ਼ਨ ਨੇ, ਕਢਾ ਸਕਦੇ ਆ, ਪਰ ਹੁਣ ਦਿੱਕਤ ਹੈ, ਅਸੀਂ ਨਾਮ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਸਿਕਿਉਰਿਟੀ ਪਰਪਸ ਆ। ਕੁੜੀ ਵਿਚਾਰੀ ਉੱਥੇ ਇਕੱਲੀ ਫਸੀ ਹੋਈ ਐ ਇਸ ਟਾਈਮ, ਤੇ ਕੀਤਾ ਵੀ ਕੀ ਜਾਵੇ, ਹਾਲਾਤ ਇਹੋ ਜਿਹੇ ਬੜੇ ਮਾੜੇ ਆ।
ਤੇ ਹਾਂ, ਐਮਬੈਸੀ ਵਾਲਿਆਂ ਨੂੰ ਜੇ ਇੰਡੀਆ ਤੋਂ ਕੋਈ ਵੀ ਮਿਨਿਸਟਰ ਕਾਲ ਕਰਦਾ ਨਾ ਤੇ ਸਰ ਜੀ ਉਹਨਾਂ ਕੋਲ ਇੰਨੀ ਪਾਵਰ ਹੈ ਕਿ ਉਹ ਅਗਲੇ ਦੇ ਘਰੋਂ ਜਾ ਕੇ ਇਹਨੂੰ ਚੱਕ ਕੇ ਲਿਆ ਸਕਦੇ, ਲਿਆ ਕੇ ਆਪਣੇ ਕੋਲ ਉਹਨਾਂ ਕੋਲ ਰੱਖਣ ਦੇ ਆਪਸ਼ਨ ਹੈਗੇ।
ਜੀ,
ਸਰਕਾਰਾਂ ਨੇ, ਇੰਡੀਆ ਸਰਕਾਰ ਨੇ ਦਿੱਤੇ ਹੋਏ ਨੇ ਆਪਸ਼ਨ ਆਲਰੇਡੀ।
ਸਰ ਹੁਣ ਮਿਨਿਸਟਰ ਫੋਨ ਕਿਹੜਾ ਕਰੇ?
ਇਹ ਕੇਸ ਤਕਰੀਬਨ ਹੁਣ ਮੇਰੇ ਕੋਲ, ਹਾਂ ਉਹੀ ਹੈ ਨਾ।
ਭਗਵੰਤ ਮਾਨ ਤਾਂ ਆਪਦੀ ਧੀ ਦੀ ਫੋਟੋ ਦੇਖ ਕੇ ਉਹਨੂੰ ਨਹੀਂ ਪਛਾਣਦਾ ਕਿ ਮੇਰੀ ਧੀ ਨਹੀਂ ਮੇਰੀ ਭਾਣਜੀ ਆ। ਉਦਾਂ ਫੱਫੇ ਕੁੱਟਣਾ ਜਾਂ ਡਰਾਮੇ ਕਰਦਾ ਕਿ ਮੈਨੂੰ ਦੁਬਈ 'ਚ ਊਠ ਚਾਰਦੇ ਮੁੰਡੇ ਕੁੜੀਆਂ ਸਾਡੇ ਪੰਜਾਬੀ, ਬਹੁਤ ਦੁੱਖ ਲੱਗਦਾ, ਹੰਝੂ ਵੀ ਸੁੱਟਦਾ ਉਹ। ਹੁਣ ਕਹੀਏ ਕਿਹਨੂੰ ਇੱਥੇ ਆ ਕੇ?
ਮਹਾਰਾਜ ਜੀ, ਮੈਂ ਤੇ ਅੱਜ ਵੀ ਪਰੇਸ਼ਾਨ ਇਸੇ ਗੱਲ ਤੋਂ ਸੀ। ਮੇਰਾ ਇੱਕ ਸਟੇਟਸ ਵੀ ਪਿਆ ਹੋਇਆ ਮੇਰੇ ਫੇਸਬੁੱਕ ਦੇ ਉੱਪਰ ਪੇਜ ਤੇ, ਮੈਂ ਪਾਇਆ ਸੀ ਕਿ ਇੰਨੇ ਬੰਦੇ ਕੈਂਡੀਡੇਟ ਲੜ ਰਹੇ ਆ ਚੋਣ, ਪਰ ਏਜੰਟਾਂ ਦਾ ਮੁੱਦਾ ਇੱਕ ਵੀ ਬੰਦਾ ਨਹੀਂ ਚੱਕ ਰਿਹਾ।
ਜੀ
ਤੇ ਉੱਥੋਂ ਸਾਡੀ ਗਲਤੀ ਇਹ ਵੀ ਆ ਕਿ ਜਿਨ੍ਹਾਂ ਲੋਕਾਂ ਦੇ ਧੀਆਂ ਪੁੱਤ ਫਸੇ ਨੇ, ਅੱਜ ਅਸੀਂ ਉਹਨਾਂ ਦੇ ਗਲਾਂ 'ਚ ਹਾਰ ਪਾ ਰਹੇ ਹਾਂ।
ਜੀ ਜੀ ਜੀ। ਹੂੰ
ਮੁੱਦੇ ਦੇ ਉੱਤੇ ਚੋਣ ਕਿਤੇ ਵੀ ਨਹੀਂ ਲੜੀ ਜਾ ਰਹੀ, ਪਰ ਸਭ ਤੋਂ ਵੱਡਾ ਮੁੱਦਾ ਜਿਹੜਾ ਇਮੀਗ੍ਰੇਸ਼ਨ ਦਾ, ਮੰਨ ਲਓ ਇਸ ਭੈਣ ਦੀ ਮਾਂ ਵੀ ਬਿਮਾਰ ਪਈ ਆ, ਭਾਣਜੇ ਦੀ ਕੱਲ ਪਰਸੋਂ ਦੀ ਡੈਥ ਹੋ ਗਈ ਆ, ਇਹਦੋਂ ਇਲਾਵਾ ਸਾਡੇ ਕੋਲ ਪ੍ਰੋਬਲਮ ਕੀ ਹੋਊਗੀ ਦੱਸਿਓ ਭਲਾ ਸਾਨੂੰ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਤੁਸੀਂ ਆਪਣੇ ਆਪ ਨੂੰ ਖਿਲਾਰ ਕੇ ਵੇਖੋ ਵੀ ਜੇ ਅੱਜ ਸਾਡੇ ਨਾਲ ਇਹ ਕੁਝ ਹੋਵੇ ਤੇ ਕੀ ਸਾਡੇ ਦਿਲ ਤੇ ਬੀਤਦੀ ਹੋਊ।
ਹੂੰ।
ਫਿਰ ਇਸ ਭੈਣ ਦੇ ਕਰਦ ਦੇ ਨਾਲ ਹੱਥ ਵੀ ਵੱਢਿਆ, ਇਹਨਾਂ ਨੇ ਮੈਨੂੰ ਫੋਟੋਆਂ ਪਾਈਆਂ ਸੀ, ਫਿਰ ਇਹਨਾਂ ਦਾ ਹੱਥ ਵੀ ਜਲਿਆ ਆ ਗਿਆ, ਹੱਥ ਜਾਲਿਆ ਗਿਆ ਆ।
ਓਕੇ।
ਤੇ ਪੁੱਛ ਲਓ ਇਹਨਾਂ ਨੂੰ, ਇਹਨਾਂ ਨੇ ਮੈਨੂੰ ਫੋਟੋਆਂ ਪਾਈਆਂ ਨੇ। ਸਿਰਫ ਇਹ ਡਰਦੀਆਂ ਨੇ ਕੁੜੀਆਂ ਇਸ ਗੱਲ ਕਰਕੇ ਕਿ ਜੇ ਅਸੀਂ ਸਾਹਮਣੇ ਆ ਗਈਆਂ ਤਾਂ ਹਾਏ ਸਾਡੀ ਬਦਨਾਮੀ ਹੋ ਜੂ। ਇਹ ਬਿਲਕੁਲ ਗੱਲ ਸਹੀ ਆ। ਅਸੀਂ ਵੀ 2008 ਤੋਂ ਜਦੋਂ ਕੰਮ ਕੀਤਾ, ਅਸੀਂ ਅੱਜ ਤੱਕ ਨਾ ਕੁੜੀਆਂ ਦਾ ਨਾਂ ਕੁਛ ਨਹੀਂ ਨਸ਼ਰ ਕੀਤਾ, ਅਸੀਂ ਪੂਰੀ ਤਰ੍ਹਾਂ ਗੁਪਤ ਤੌਰ ਤੇ ਕੀਤਾ। ਪਰ ਮੈਂ ਅੱਜ ਪਹਿਲੀ ਵਾਰ ਮੀਡੀਆ ਦੇ ਵਿੱਚ ਤਾਂ ਆਇਆ ਹਾਂ ਕਿ ਤੁਸੀਂ ਇਸ ਕੰਮ ਨੂੰ ਹੱਥ ਪਾ ਸਕਦੇ ਹੋ। ਮੈਂ ਬਹੁਤ ਬਹੁਤ ਤਕੜੀਆਂ ਅਖਬਾਰਾਂ ਦੇ ਨਾਲ, ਇਹ ਚੰਗੇ ਚੰਗੇ ਪੱਤਰਕਾਰਾਂ ਦੇ ਨਾਲ, ਟੀਵੀ ਚੈਨਲਾਂ ਦੇ ਨਾਲ 2008 ਤੋਂ ਅੱਜ 24 ਹੋ ਗਈ ਹੈ, ਗਿਣ ਲਓ ਕਿੰਨੇ ਸਾਲ ਹੋ ਗਏ ਮੈਨੂੰ ਕਨੈਕਟ ਕਰਦੇ ਨੂੰ, ਪਰ ਕਿਸੇ ਨੇ ਅੱਜ ਤੱਕ ਮੇਰੀ ਇਹ ਗੱਲ ਨਹੀਂ ਸੁਣੀ ਜਿਹੜੀ ਮੈਂ ਅੱਜ ਤੁਹਾਨੂੰ ਦੱਸ ਰਿਹਾ। ਅਸੀਂ ਹੈਲਪ ਇਹ ਆ ਕਿ ਅਸੀਂ ਆਪਣੇ ਤੌਰ ਤੇ ਇੱਕ ਮੇਲ ਪਾਉਣੇ ਆ, ਠੀਕ ਆ, ਸਾਡੀ ਕੋਈ ਸੰਸਥਾ ਨਹੀਂ ਹੈਗੀ, ਕੋਈ ਗੱਲ ਨਹੀਂ, ਅਸੀਂ ਇੱਕ ਰਿਕੁਐਸਟ ਪਾ ਸਕਦੇ ਹਾਂ।
ਠੀਕ ਹੈ ਜੀ। ਜੀ
ਲੇਕਿਨ ਜੇ ਜਦੋਂ ਪ੍ਰੈਸ਼ਰ ਪੈ ਜਾਵੇ ਤੇ ਇਹ ਭੈਣ ਆਪਣੇ ਭਾਂਜੇ ਦੇ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਉਹਦੀ ਡੈਥ ਹੋਈ ਹੈ, ਇਹ ਭੈਣ ਦੇ ਕਹਿਣ ਦੇ ਮੁਤਾਬਕ ਸੀ ਕਿ ਬੱਚਾ ਮੇਰਾ ਸੀ ਤੇ ਮੇਰੀ ਭੈਣ ਨੇ ਲੈ ਕੇ ਪਾਲਿਆ ਸੀ।
ਜੀ। ਹੂੰ।
ਤੇ ਦੇਖੋ ਕਿੰਨੇ ਦੁੱਖ ਦੀ ਗੱਲ ਹੈ।
ਓਕੇ।
ਛੁੱਟੀ ਦੇਣਾ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਿਰਫ ਉਹ ਜਾਣ ਬੁੱਝ ਕੇ ਪਰੇਸ਼ਾਨ ਕਰਦੇ ਆ। ਲੇਕਿਨ ਚੱਕਰ ਹੈ ਵੀ ਜੇ ਐਮਬੈਸੀ ਇਨਵੋਲਵ ਵਿੱਚ ਹੋਵੇ ਤੇ ਉਹ ਛੁੱਟੀ ਦੇ ਸਕਦੇ ਆ, ਸ਼ਾਮਾਂ ਨੂੰ ਇਹਨੂੰ ਜਹਾਜ਼ੇ ਚੜ੍ਹ ਸਕਦੇ ਆ।
ਜੀ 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 ਜੀ
ਦੂਸਰੀ ਗੱਲ ਮੈਂ ਜਿਹੜੀ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਭਾਈ ਵੀਟ ਵੀਜ਼ੇ ਤੇ ਕਦੀ ਨਹੀਂ ਆਓ। ਜਦੋਂ ਵੀਟ ਵੀਜ਼ੇ ਤੇ ਇੱਥੇ ਆ ਜਾਂਦੇ ਹੋ ਤੁਸੀਂ ਫਸ ਜਾਂਦੇ ਹੋ। ਵੀਟ ਵੀਜ਼ੇ ਦੇ ਉੱਤੇ ਨਾ ਪਿੱਛੇ ਜੇ ਇੱਕ ਕੰਪਨੀ ਦੇ ਵਿੱਚ ਬੰਦੇ ਫਸੇ ਸੀ, ਮੈਂ ਉਹਨਾਂ ਨਾਲ ਵੀ ਤੁਹਾਡੀ ਕਿਸੇ ਨਾਲ ਆਨਲਾਈਨ ਗੱਲ ਕਰਵਾ ਦੂੰਗਾ।
ਜੀ।
ਅਸੀਂ ਉਹਨਾਂ ਦੀ ਸ਼ਿਕਾਇਤ ਲੈ ਕੇ ਜਦੋਂ ਪੁਲਿਸ ਕੋਲ ਗਏ ਤਾਂ ਪੁਲਿਸ ਕਹਿੰਦੀ ਕਿ ਇਹ ਵਿਜ਼ਿਟ ਵੀਜ਼ਾ ਅਸੀਂ ਕੁਝ ਨਹੀਂ ਕਰ ਸਕਦੇ, ਹੱਥ ਖੜੇ ਕਰ ਗਈ।
ਹੂੰ
ਯਾਨੀ ਕਿ ਵਿਜ਼ਿਟ ਵੀਜ਼ੇ ਦੇ ਉੱਪਰ ਕਦੇ ਵੀ ਨਹੀਂ ਆਓ, ਜਦੋਂ ਵੀ ਤੁਸੀਂ ਕੰਮ ਦੇ ਵੀਜ਼ੇ ਦੇ ਉੱਪਰ ਆਓ ਤਾਂ ਤੁਹਾਡਾ ਕੇਸ ਹੋ ਸਕੇ, ਕੁਝ ਹੋ ਸਕੇ। ਉਹਨਾਂ ਮੁੰਡਿਆਂ ਦੇ ਨਾ ਤੇ ਪੁਲਿਸ ਨੇ ਸੁਣਵਾਈ ਕੀਤੀ ਤੇ ਨਾ ਮੁੜ ਕੇ ਉਹਨਾਂ ਦੀ ਲੇਬਰ ਕੋਰਟ ਦੇ ਵਿੱਚ ਜਾ ਕੇ ਸੁਣਵਾਈ ਹੋਈ, ਕਿਉਂਕਿ ਉਹ ਵਿਜ਼ਿਟ ਵੀਜ਼ਾ ਸੀ, ਉਹ ਝੂਠੇ ਸੀ।
ਹੂੰ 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 ਹੂੰ।
ਹਾਂ, ਕੰਪਨੀਆਂ ਆਪਣਾ ਜਿਹੜਾ ਉਹ ਇੰਡੀਆ ਵਾਲਾ ਹੀ ਕੰਮ ਹੈ, ਇੱਥੇ ਵੀ ਕੰਪਨੀਆਂ ਆਪਣਾ ਪਾਸਾ ਕਰ ਜਾਂਦੀਆਂ ਨੇ, ਹਾਂ ਵੀ ਅਸੀਂ ਕਾਨੂੰਨ ਤੋਂ ਬਾਹਰ ਆ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਜੀ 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 ਜੀ।
ਸਭ ਤੋਂ ਮੈਂ ਵੱਡੀ ਜਿਹੜੀ ਗੱਲ ਕਹਿਣੀ ਚਾਹੁੰਦਾ ਭਾਈ, ਅਰਬ ਕੰਟਰੀਆਂ ਹੈਗੀਆਂ ਨੇ 56 ਵਰਲਡ ਦੇ ਵਿੱਚ, ਇਹਨਾਂ ਨੂੰ ਤਿੰਨਾਂ ਨੂੰ ਕੱਢ ਦਿਓ, ਬੰਗਲਾਦੇਸ਼, ਅਫਗਾਨਿਸਤਾਨ ਤੇ ਪਾਕਿਸਤਾਨ, ਬਾਕੀ ਦੇ ਵਿੱਚ ਕਿਤੇ ਨਾ ਆਓ, ਕਿਉਂਕਿ ਇੱਥੇ ਤੇ ਬੰਦੇ ਫਸ ਜਾਂਦੇ ਤੇ ਕੁੜੀਆਂ ਦੀ ਕੀ ਚੱਕਰ ਹੈ, ਕੁੜੀਆਂ ਤਾਂ ਫਸਣਗੀਆਂ ਹੀ ਫਸਣਗੀਆਂ।
ਬਿਲਕੁਲ। ਹੂੰ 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 ਹੂੰ।
ਇੱਥੇ ਘੱਟ ਖਾ ਲਓ, ਥੋੜੀ ਖਾ ਲਓ, ਜੇ ਆਉਣਾ ਆ ਤੇ ਚੰਗੀ ਤਰ੍ਹਾਂ ਆਓ। ਹਾਂ, ਜਿਹੜੀਆਂ ਪੜ੍ਹੀਆਂ ਲਿਖੀਆਂ ਨੇ ਜੌਬ ਤੇ ਕਿਤੇ ਆਉਂਦੀਆਂ ਨੇ, ਅਕਾਊਂਟੈਂਟ ਆਉਂਦੀਆਂ ਨੇ, ਬੈਂਕ ਦੇ ਵਿੱਚ ਕਿਤੇ ਆਉਂਦੀਆਂ ਨੇ, ਜਾਂ ਕਿਤੇ ਕੰਸਟਰਕਸ਼ਨ ਮੈਨੇਜਰ ਆਉਂਦੀਆਂ ਨੇ, ਤੇ ਇੰਜੀਨੀਅਰ ਆਉਂਦੀਆਂ ਨੇ, ਕੋਈ ਟੈਨਸ਼ਨ ਨਹੀਂ, ਉਹਨਾਂ ਦੇ ਵਾਸਤੇ ਸਹੂਲਤਾਂ ਵਧੀਆ ਨੇ, ਵਧੀਆ ਤਨਖਾਹਾਂ ਨੇ, ਕੋਈ ਟੈਨਸ਼ਨ ਨਹੀਂ ਹੈਗੀ, ਉਹਨਾਂ ਦੀ ਸੁਣਵਾਈ ਵੀ ਹੈਗੀ ਆ।
ਜੀ।
ਪਰ ਇਹ ਜਿਹੜਾ ਗਰੀਬ ਤਬਕਾ ਆ ਰਿਹਾ ਆ, ਇਹਦੇ ਵਾਸਤੇ ਸੁਣਵਾਈ ਕੁਛ ਨਹੀਂ ਹੈ।
ਹੂੰ।
ਹਾਂ,
ਤੁਹਾਡੇ ਹਸਬੈਂਡ ਕੀ ਕਰਦੇ ਆ ਭੈਣ ਜੀ ਇੰਡੀਆ ਦੇ ਵਿੱਚ, ਪੰਜਾਬ 'ਚ?
ਦਿਹਾੜੀ ਕਰਦੇ ਆ ਜੀ।
ਚਲੋ ਹੁਣ ਐਮਬੈਸੀ ਨੂੰ ਵੀ ਸ਼ਰਮ ਚਾਹੀਦੀ ਆ ਵੀ ਉਹ ਦਿਹਾੜੀਦਾਰ ਬੰਦਾ 3 ਲੱਖ ਰੁਪਇਆ ਇਕੱਠਾ ਕਿੱਥੋਂ ਕਰਕੇ ਦੇਵੇ।
ਦਿਹਾੜੀ।
ਇਹ ਤਾਂ ਸਗੋਂ ਸਰਕਾਰਾਂ ਕੋਲੋਂ ਵੈਸੇ ਹੀ।
ਤੁਸੀਂ ਕਾਲ ਕੂਲ ਕਰ ਲਓ
ਜੀ ਜੀ ਜੀ।
ਐਮਐਸਸੀ ਨੂੰ, ਤੁਸੀਂ ਕਾਲ ਕੂਲ ਕਰ ਲਓ ਐਮਐਸਸੀ ਨੂੰ,
ਮੈਂ ਕਰੂੰਗਾ ਜੀ ਕੋਸ਼ਿਸ਼, ਕਰਦੇ ਆ ਜੀ ਪੰਜਾਬ ਦੇ ਵਿੱਚ ਵੀ ਗੱਲ, ਕੋਈ ਕਿਸੇ ਮੰਤਰੀ ਦੇ ਦਿਲ 'ਚ ਕੋਈ ਦਿਲ ਹੋਇਆ, ਕੋਈ ਕਿਸੇ ਦੀ ਅਣਖ ਜਾਗਦੀ ਹੋਈ, ਕੋਈ ਰਹਿਮ ਦਿਲ ਹੋਇਆ ਤਾਂ ਕੋਈ ਸੁਰਤ ਸਾਰ ਲੈ ਸਕਦੇ ਆ ਤੁਹਾਡੀ, ਨਹੀਂ ਤਾਂ ਲੱਗਦਾ ਤਾਂ ਹੈ ਨਹੀਂ, ਪਰ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਮੌਜੂਦਾ ਸਰਕਾਰ ਦੇ ਮੰਤਰੀਆਂ ਤੱਕ ਇਹ ਗੱਲ ਵੈਸੇ ਜੀ ਕੋਈ ਆਮ ਪਾਰਟੀ ਦੇ ਵੈਸੇ ਵੀ।
ਕਿਸੇ ਤੋਂ ਕਰਾ ਦਿਓ ਤੁਸੀਂ, ਮੈਂ ਨੰਬਰ ਭੇਜ ਦੂੰਗੀ। ਸਰ
ਜੀ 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 ਜੀ
ਮੈਨੂੰ ਸਾਰਾ ਸਾਰਾ ਪਤਾ ਲੱਗ ਗਿਆ ਮੈਨੂੰ। ਜੇ ਮੈਂ ਤੁਹਾਡੇ ਕੋਲੇ ਪਹੁੰਚ ਜਾਂ, ਮੈਂ ਲੱਖਾਂ ਕੁੜੀਆਂ ਬਚਾ ਸਕਦੀ ਇੱਥੋਂ। ਜੇ ਮੈਂ ਤੁਹਾਡੇ ਕੋਲੇ ਪਹੁੰਚ ਜਾਂ, ਤੁਹਾਡੇ ਸਾਹਮਣੇ ਬੈਠੀ ਹੋਵਾਂ, ਲੱਖਾਂ ਕੁੜੀਆਂ ਬਚਾ ਸਕਦੀ ਇੱਥੋਂ ਮੈਂ, ਜੇ ਮੈਂ ਤੁਹਾਡੇ ਕੋਲੇ ਪਹੁੰਚ ਸਕਾਂ ਜਲਦੀ।
ਜੀ। ਚਲੋ ਇਹ ਤਾਂ ਪੁੰਨ ਦਾ ਕੰਮ ਹੋਊਗਾ।
ਮੈਂ ਲੱਖਾਂ ਕੁੜੀਆਂ ਦੀ ਇੱਥੇ ਜਾਨ ਬਚਾ ਸਕਦੀ ਹਾਂ।
ਮੈਂ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਹੂੰਗਾ, ਜੇ ਕੋਈ ਇੱਥੇ ਸੁਣਦੇ ਹੋਣ, ਵੀਡੀਓ ਦੇਖਦੇ ਹੋਣ, ਤਾਂ ਪਲੀਜ਼ ਤੁਸੀਂ ਕੋਈ ਮਾੜੀ ਮੋਟੀ ਲਿਹਾਜ਼ ਕਰ ਲਓ ਇਨਸਾਨੀਅਤ ਦੇ ਤੌਰ ਤੇ। ਨਹੀਂ ਤਾਂ ਚਲੋ ਤੁਹਾਡਾ ਬਲੱਡ ਰਿਲੇਸ਼ਨ ਹੈਗਾ ਇਸ ਲੜਕੀ ਨਾਲ, ਹੋਰ ਵੀ ਲੜਕੀਆਂ ਨਾਲ, ਪਰ ਇੱਕ ਆਪਾਂ ਇਨਸਾਨ ਤਾਂ ਹੈਗੇ ਹੀ ਆ, ਬਤੌਰ ਪੰਜਾਬੀ ਹੋਣ ਦੇ ਨਾਤੇ ਵੀ ਆਪਾਂ ਇੱਕ ਦੂਸਰੇ ਦੀ ਮਦਦ ਕਰ ਸਕਦੇ ਹਾਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਨਾ ਕਿਸੇ ਨਾਲ ਸੰਪਰਕ ਕਰੀਏ ਜਲਦੀ।
ਅਸੀਂ ਸਭ ਤੋਂ ਪਹਿਲਾਂ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਤਰਨਜੀਤ ਸਿੰਘ ਭਾਜਪਾ ਦੇ ਕੈਂਡੀਡੇਟ ਨੇ ਅੰਮ੍ਰਿਤਸਰ ਤੋਂ, ਉਹ ਅੰਬੈਸਡਰ ਰਹੇ ਨੇ, ਉਹਨਾਂ ਨੂੰ ਪੂਰੀ ਜਾਣਕਾਰੀ ਹੈ, ਜੇ ਉਹ ਮਦਦ ਕਰ ਸਕਦੇ ਆ ਤਾਂ ਉਹ ਬਹੁਤ ਤਕੜੀ ਮਦਦ ਕਰ ਸਕਦੀ ਹੈ ਇਹਨਾਂ ਕੁੜੀਆਂ ਦੀ।
ਚਲੋ ਸੰਧੂ ਸਾਹਿਬ ਨਾਲ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ।
ਪਾਰਟੀ ਬਾਜੀ ਤੋਂ, ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਅਸੀਂ ਉਹਨਾਂ ਨਾਲ ਸਵੇਰ ਦਾ ਸੰਪਰਕ ਸਾਧਣਾ ਚਾਹਿਆ ਪਰ ਸਾਡਾ ਸੰਪਰਕ ਹੋ ਨਹੀਂ ਪਾਇਆ। ਉਹਨਾਂ ਦੇ 2-3 ਸਾਨੂੰ ਨੰਬਰ ਮਿਲੇ ਨੇ, ਪਰ ਉਹ ਨੰਬਰ ਉਹਨਾਂ ਦੇ ਆਲਰੇਡੀ ਬੰਦ ਆ ਰਹੇ ਨੇ।
ਓਕੇ।
ਹਾਂਜੀ।
ਚਲੋ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਹੁਣ ਬੀਜੇਪੀ ਦੇ ਵਾਲੇ ਹੈਗੇ ਹੀ ਆ ਤੇ ਸਰਕਾਰ ਵੀ ਸੈਂਟਰ ਦੇ ਵਿੱਚ ਉਹਨਾਂ ਦੀ ਕੋਈ ਮਦਦ ਕਰ ਦੇਣ, ਤੇ ਕੋਈ ਅੰਬੈਸਡਰ ਵੀ ਰਹੇ ਨੇ।
ਹਾਂਜੀ, ਕਿਉਂਕਿ ਉਹਨਾਂ ਨੂੰ, ਹਾਂ, ਮੈਂ ਤਰਨਜੀਤ ਸਿੰਘ ਦਾ ਤਾਂ ਨਾਂ ਲਿਆ, ਕੋਈ ਮੈਂ ਹਮਾਇਤੀ ਨਹੀਂ ਹੈਗਾ ਬੀਜੇਪੀ ਦਾ, ਸਿਰਫ ਮੈਂ ਤਾਂ ਨਾਂ ਲਿਆ ਇਨਸਾਨੀਅਤ ਤੌਰ ਤੇ। ਦੂਸਰੀ ਗੱਲ ਹੈ ਕਿ ਉਹ ਅੰਬੈਸਡਰ ਰਹਿਣ ਕਰਕੇ ਉਹਨਾਂ ਨੂੰ ਜਾਣਕਾਰੀ ਪੂਰੀ ਹੈ ਇਹਨਾਂ ਚੀਜ਼ਾਂ ਦੀ ਕਿ ਕੀ ਕਰਨਾ ਹੈ।
ਜੀ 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 ਜੀ।
ਕਿਉਂਕਿ ਹੁਣ ਹੰਸਰਾਜ ਨੂੰ ਸਵੇਰੇ ਅਸੀਂ ਕੰਡਕਟ ਕੀਤਾ, ਉਹਨੂੰ ਵਿਚਾਰੇ ਨੂੰ ਸਮਝ ਹੀ ਕੁਛ ਨਹੀਂ ਹੈਗੀ। ਤੇ ਉਦੋਂ ਇਲਾਵਾ ਤਾਂ ਬੜੀ ਬੇਸ਼ਰਮੀ ਦੀ ਗੱਲ ਹੈ ਕਿ ਜਿਹੜੇ ਸਾਡੇ ਐਮਪੀ ਐਮਐਲਏ ਆ, ਜਦੋਂ 2021 ਦੇ ਵਿੱਚ ਇੱਕ ਗਰੁੱਪ ਮੇਰੇ ਕੋਲ ਨਿਕਲ ਕੇ ਆਇਆ, ਉਹਦੇ ਵਿੱਚ 37 ਕੁੜੀਆਂ ਸੀ ਤੇ ਉਧਰੋਂ ਕਰੋਨੇ ਦਾ ਟਾਈਮ ਚੱਲ ਗਿਆ ਤੇ ਇੱਕ ਪੜ੍ਹੇ ਲਿਖੇ ਐਮਪੀ ਨੂੰ ਅਸੀਂ ਕਾਲ ਕੀਤੀ ਜੀ, ਆਪਣੇ ਪੰਜਾਬ ਦੇ ਵਿੱਚੋਂ ਤੇ ਗਿਆ ਸੀ ਜੀ ਦਿੱਲੀ ਲੋਕ ਸਭਾ ਦੇ ਵਿੱਚ, ਪਰ ਉਹਨੂੰ ਇਸ ਬਾਰੇ ਨੌਲੇਜ ਦੇ ਵਿੱਚ ਕੋਈ ਪਤਾ ਨਹੀਂ ਕਿ ਪਾਸਪੋਰਟ ਦੀ ਵੈਲਿਊ ਕੀ ਆ ਤੇ ਜੋ ਇੱਧਰ ਦੀ ਹੈਗੀ ਉਹਦਾ ਕੀ ਮਹੱਤਵ ਹੈ ਤੇ ਜੋ ਇੱਧਰ ਦਾ ਆਧਾਰ ਕਾਰਡ ਉਹਦਾ ਕੀ ਮਤਲਬ।
ਜੀ
ਹੋਰ ਆਪਣੀਆਂ ਟੱਪਣੀਆਂ ਮਾਰੀ ਜਾਂਦਾ ਸੀ। ਤੇ ਬੜੀ ਇਸ ਗੱਲ ਨੂੰ ਸੁਣ ਕੇ ਦੇਖ ਕੇ ਤੇ ਸ਼ਰਮ ਆਈ ਕਿ ਯਾਰ ਅਸੀਂ ਕੀ ਕਰਾਂਗੇ ਤੁਹਾਡੇ ਇਹੋ ਜਿਹੇ ਲੋਕਾਂ ਨੂੰ ਚੁਣ ਕੇ।
ਜੀ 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 ਜੀ
ਓਕੇ, ਮੈਨੂੰ ਦੱਸ ਦਿਓ ਤੁਸੀਂ।
ਹਾਂਜੀ, ਜ਼ਰੂਰ, ਜੇ ਕਰਨਗੇ ਠੀਕ ਹੈ, ਜੇ ਨਹੀਂ ਕਰਨਗੇ ਫਿਰ ਅਸੀਂ ਤਾਂ ਹੈਗੇ ਹੀ, ਅਸੀਂ ਤਾਂ ਆਲਰੇਡੀ ਇਹੋ ਸਟਾਫ ਨੂੰ ਬੇਨਤੀ ਕਰ ਸਕਦੇ ਹਾਂ, ਹੋਰ ਤਾਂ ਅਸੀਂ ਕੁਛ ਨਹੀਂ ਕਰ ਸਕਦੇ। ਹਾਂ, ਇਹ ਭੈਣ ਨੂੰ ਕੱਢਣਗੇ ਜ਼ਰੂਰ, ਪਰ ਚੱਕਰੇ ਫਿਰ ਟਾਈਮ ਲੱਗੂਗਾ। ਪਰ ਜੇ ਤਰਨਜੀਤ ਸਿੰਘ ਸੰਧੂ ਇਹਨਾਂ ਦੀ ਅਪਰੋਚ ਕਰਕੇ ਉਹ ਗੱਲ ਕਰਦੇ ਆ ਤੇ ਉਹਨਾਂ ਦੀ ਸੁਣਵਾਈ ਤੁਹਾਨੂੰ ਪਤਾ ਜ਼ਿਆਦਾ, ਕਿਉਂਕਿ ਉਹ ਪਾਰਟੀ ਜਿਹੜੀ ਆਲਰੇਡੀ ਸੈਂਟਰ ਦੇ ਵਿੱਚ ਕੰਮ ਕਰ ਰਹੀ ਆ ਤੇ ਬਹੁਤ ਜ਼ਿਆਦਾ ਬੈਟਰ ਰਹੂਗਾ ਆਪਾਂ ਨੂੰ।
ਜੀ। ਚਲੋ ਮੈਂ ਕੋਸ਼ਿਸ਼ ਕਰਦਾ ਉਹਨਾਂ ਨਾਲ ਗੱਲ ਕੀਤੀ ਜਾ ਸਕੇ। ਹੋਰ ਕੁਝ ਕਹਿਣਾ ਤੁਸੀਂ ਭੈਣ ਜੀ?
ਨਹੀਂ ਜੀ, ਬਸ ਜੀ, ਮੈਂ ਕੰਮ ਕਰਨਾ ਸੀ,
ਠੀਕ ਹੈ ਭਾਜੀ, ਗੱਲਬਾਤ ਆਪਣੀ ਜੀ ਜੀ ਜੀ
ਜਸਪਾਲ ਸਿੰਘ ਜੀ, ਮੈਂ ਤੁਹਾਨੂੰ ਇੱਕ ਗੱਲ ਲਾਸਟ ਤੇ ਕਹਿਣੀ ਚਾਹੁੰਦਾ ਕਿ ਲਾਸਟ ਤੇ ਮੈਂ ਇਹੀ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਾਈ ਜੇ ਤੁਹਾਡੇ ਸਾਹਮਣੇ ਅਗਲੇ ਪਾਸੇ ਤੁਹਾਡੀ ਸਗੀ ਭੈਣ ਵੀ ਤੁਹਾਨੂੰ, ਕੁੜੀਆਂ ਚੋਂ ਖਾਸ ਕਰਕੇ ਕੁੜੀਆਂ ਨੂੰ ਮੈਂ ਕਹਿ ਰਿਹਾ ਕਿ ਤੁਹਾਡੀ ਭੂਆ ਦੀ ਧੀ, ਤੁਹਾਡੀ ਮਾਮੇ ਦੀ ਕੁੜੀ ਕੁਛ ਵੀ ਤੁਹਾਨੂੰ ਸੰਪਰਕ ਕਰਦੀ ਹੈ ਵੀ ਤੁਸੀਂ ਦੁਬਈ ਆ ਜੋ ਬੜੀ ਵਧੀਆ ਸੈਲਰੀ ਆ, ਫਲਾਣਾ, ਕੁਛ ਵੀ ਸਬਜ਼ ਬਾਗ ਵਿਖਾਵੇ, ਕਦੀ ਨਾ ਆਵੋ।
ਜੀ ਜੀ ਹੂੰ।
ਮੈਂ ਇੱਥੇ ਜਲੰਧਰ ਦੀਆਂ ਇਹੋ ਜਿਹੀਆਂ ਵੀ ਦੋ ਕੁੜੀਆਂ ਤੁਹਾਨੂੰ ਮੱਥੇ ਲਵਾ ਸਕਦਾ ਆ ਕਿ ਜਿਹੜੀਆਂ ਤਿੰਨ ਭੈਣਾਂ ਆਪਸ ਵਿੱਚ ਹੀ ਫਸ ਗਈਆਂ, ਜਾਣੀ ਕਿ ਇੱਕ ਕੁੜੀ ਤਿੰਨਾਂ ਹੋਰਨਾਂ ਨੂੰ ਫਸਾ ਕੇ ਚੱਲ ਗਈ।
ਅੱਛਾ, ਉਹ ਆਪ ਨਿਕਲ ਗਈ ਤੇ ਦੂਜੀਆਂ ਦੋ ਫਸਾ ਗਈ।
ਹਾਂ, ਮੈਂ ਤਾਂ ਹੀ ਕਹਿ ਰਿਹਾ ਕਿ ਸਾਡਾ ਲੋਕਾਂ ਇਤਬਾਰ ਇਸ ਗੱਲ ਕਰਕੇ ਟੁੱਟ ਰਿਹਾ, ਇਹ ਬੜੇ ਚਿਰ ਦਾ, ਅੱਜ ਦਾ ਨਹੀਂ, ਕਿਉਂਕਿ ਅੱਜ ਮੈਂ ਸਿਰਫ ਮੀਡੀਆ ਦੇ ਸਾਹਮਣੇ ਅੱਜ ਮੈਂ ਪਹਿਲੇ ਦਿਨ ਆਇਆ, 2008 ਤੋਂ ਕੰਮ ਕਰਦਾ, ਮੈਂ ਮੀਡੀਆ ਦੇ ਸਾਹਮਣੇ ਅੱਜ ਆਇਆ, ਕਿਉਂਕਿ ਮੀਡੀਆ ਕੋਈ ਹੱਥ ਪਾ ਕੇ ਰਾਜੀ ਨਹੀਂ ਹੈ।
ਜੀ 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 ਜੀ।
ਹਾਂਜੀ, ਓਕੇ ਜੀ, ਧੰਨਵਾਦ ਤੁਹਾਡਾ।
ਚਲੋ ਠੀਕ ਹੈ ਭਾਜੀ, ਧੰਨਵਾਦ, ਧੰਨਵਾਦ ਤੁਹਾਡਾ ਜੀ, ਧੰਨਵਾਦ। ਸੋ ਗੱਲਬਾਤ ਸਾਰੀ ਸੁਣ ਲਈ ਆ, ਪੰਜਾਬ ਦੇ ਐਮਪੀ ਐਮਐਲਏ ਵੀ ਦੇਖਦੇ ਹੋਣਗੇ, ਆਮ ਆਦਮੀ ਪਾਰਟੀ ਵਾਲੇ ਵੀ ਇਸ ਚੀਜ਼ ਨੂੰ ਦੇਖਦੇ ਹੋਣਗੇ। ਤਾਂ ਪਲੀਜ਼ ਮੇਰੀ ਰਿਕੁਐਸਟ ਆ ਕਿ ਤੁਸੀਂ ਆਪਣੇ ਤੌਰ ਤੇ ਕੁਝ ਕਰ ਲਓ, ਕਿਸੇ ਦੀ ਜਾਨ ਬਚਦੀ ਆ, ਕਿਸੇ ਦੇ ਕੋਈ ਵਿਛੜੇ ਹੋਏ ਪਰਿਵਾਰ ਮਿਲਦੇ ਆ ਉੱਥੇ, ਪਤਾ ਨਹੀਂ ਕਿਹੋ ਜਿਹੀ ਗੁਲਾਮੀ ਕਿਸ ਕਿਸਮ ਨਾਲ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ, ਲੜਕੀ ਬੋਲਣ ਨੂੰ ਵੀ ਤਿਆਰ ਨਹੀਂ ਸੀ, ਡਰਦੀ ਸੀ ਵੀ ਘਰ ਦੇ ਮਾਲਕ ਜਿਹੜੇ ਸੁਣਦੇ ਨੇ ਇਸ ਟਾਈਮ ਮੇਰੇ ਆਲੇ ਦੁਆਲੇ ਘੁੰਮ ਰਹੇ ਆ। ਸੋ ਹੁਣ ਹਾਲਾਤ ਸਾਨੂੰ ਪਤਾ ਨਹੀਂ ਹੈ, ਜਦੋਂ ਸਾਹਮਣੇ ਆਏਗੀ ਤਾਂ ਫਿਰ ਦੇਖਾਂਗੇ ਵੀ ਕਿਹੋ ਜਿਹੇ ਹਾਲਾਤ ਨੇ, ਪਰ ਫਿਲਹਾਲ ਕੋਈ ਬੰਦਾ ਵੀ ਮਦਦ ਕਰ ਸਕਦਾ, ਕਿਸੇ ਦੇ ਲਿੰਕ ਹੋਣ ਕਿਸੇ ਮੰਤਰੀ ਐਮਐਲਏ ਨਾਲ, ਕਿਸੇ ਨਾਲ ਵੀ, ਤਾਂ ਉਹ ਪਲੀਜ਼ ਖੁੱਲ੍ਹ ਕੇ ਸਾਹਮਣੇ ਆ ਜਾਓ। ਕੋਈ ਗੱਲ ਨਹੀਂ, ਨੰਬਰ ਲੜਕੀ ਦਾ ਵੀ ਲੈ ਲਓ, ਜਿਹੜੇ ਭਾਈ ਸਾਹਿਬ ਉੱਧਰੋਂ ਬਾਹਰੋਂ ਬੋਲ ਰਹੇ ਸੀ ਦੁਬਈ ਤੋਂ, ਉਹਨਾਂ ਦਾ ਵੀ ਕੰਟੈਕਟ ਨੰਬਰ ਮੈਂ ਤੁਹਾਨੂੰ ਦੇ ਸਕਦਾ ਹਾਂ। ਭੁੱਲ ਚੁੱਕ ਦੀ ਮਾਫੀ, ਧੰਨਵਾਦ।